ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਦੇਖ ਰਹੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਲਾਈਵ ਹੋਣ ਦਾ ਕਾਰਨ ਅੱਜ ਆਪਾਂ ਆਪਣੇ ਹੱਟ ਤੋਂ ਹੀ ਹੋ ਰਹੇ ਹਾਂ, ਸਿੱਖਾਂ ਵਾਲਾ ਬੀਕਾਨੇਰੀ ਹੱਟ ਤੋਂ, ਜਿਹੜਾ ਮਾਈ ਗੋਦੜੀ ਸਾਹਿਬ ਕੋਟਕਪੁਰਾ ਰੋਡ ਫਰੀਦਕੋਟ ਆ। ਤੇ ਇੱਥੇ ਲਾਈਵ ਹੋਣ ਦਾ ਕਾਰਨ ਹੈ ਕਿ ਦੋਸਤੋ, ਕਈ ਭਰਾਵਾਂ ਦੇ ਲਾਂਭੇ ਸੀ ਆਪਣੇ ਸਿਰ ਤੇ ਕਿ ਬਾਈ ਜੀ ਜਦੋਂ ਅਸੀਂ ਸਮਾਨ ਲੈਣ ਆਉਂਦੇ ਆ ਤੇ ਸਮਾਨ ਨਹੀਂ ਸਾਨੂੰ ਮਿਲਦਾ। ਕਾਰਨ ਕੀ ਹੁੰਦਾ ਕਿ ਤੁਸੀਂ ਪਿਆਰ ਮਾਣ ਸਤਿਕਾਰ ਹੀ ਇੰਨਾ ਬਖਸ਼ ਰਹੇ ਹੋ ਕਿ ਆਪਣੇ ਤੋਂ ਤੁਹਾਡੇ ਸਭ ਦੇ ਸਹਿਯੋਗ ਸਦਕਾ ਪੂਰਾ ਨਹੀਂ ਆ ਰਿਹਾ ਸੀ ਸਮਾਨ। ਅਸੀਂ ਹੁਣ ਕੋਸ਼ਿਸ਼ ਕੀਤੀ ਕਿ ਵੱਧ ਤੋਂ ਵੱਧ ਇੱਥੇ ਸਮਾਨ ਲੈ ਕੇ ਆਉਣ ਦੀ। ਤੇ ਅੱਜ ਮੈਂ ਤੁਹਾਨੂੰ ਉਸ ਸ਼ਖਸ ਨਾਲ ਵੀ ਮਿਲਾਉਣ ਜਾ ਰਿਹਾ ਜਿਹੜਾ ਦਾ ਘੱਟੋ ਘੱਟ ਸੋਲਾਂ ਸਤਾਰਾਂ ਸਾਲ ਹੋ ਗਏ ਬੀਕਾਨੇਰ ਤੋਂ ਜਿਹੜਾ ਸਮਾਨ ਲਿਆ ਕੇ ਵੇਚਦੇ ਆ ਬਾਈ ਜੀ, ਤੇ ਜਿਨ੍ਹਾਂ ਨੇ ਆਪਾਂ ਨੂੰ ਇਹ ਰਾਹ ਚੁਣਨ ਦੇ ਲਈ ਕਿਹਾ ਸੀਗਾ, ਤੇ ਗਰੰਟੀ ਸ਼ੁਦਾ ਯਾਨੀ ਕਿ ਉੱਥੋਂ ਦਾ ਸਮਾਨ ਆਪਾਂ ਲੈ ਕੇ ਆਉਂਦੇ ਆ। ਤੇ ਅੱਜ ਮੈਂ ਪਹਿਲਾਂ ਤੁਹਾਨੂੰ ਬਾਈ ਜੀ ਨਾਲ ਮਿਲਾ ਦੇਵਾਂ। ਇਹ ਬਾਈ ਜੀ ਹੈਗੇ ਨੇ ਜਸਪ੍ਰੀਤ ਸਿੰਘ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਜੀ ਆਇਆਂ ਨੂੰ ਬਾਈ ਜੀ ਪਹਿਲਾਂ ਤਾਂ।
ਤੁਹਾਨੂੰ ਵੀ ਜੀ ਆਇਆਂ ਨੂੰ ਜੀ।
ਤੇ ਅੱਜ ਤੁਹਾਨੂੰ ਉਹਨਾਂ ਭਰਾਵਾਂ ਨਾਲ ਮਿਲਾਉਂਦੇ ਆ ਆਪਣਿਆਂ ਨਾਲ, ਜਿਨ੍ਹਾਂ ਦੇ ਹਨਾ ਜਿਹੜੇ ਆਪਾਂ ਨੂੰ ਸਿੱਖਾਂ ਵਾਲਾ ਬੀਕਾਨੇਰੀ ਹੱਟ ਕਰਕੇ ਜਾਣਦੇ ਆ।
ਹਾਂਜੀ ਹਾਂਜੀ
ਤੇ ਮੈਂ ਕਿਹਾ ਅੱਜ ਉਹਨਾਂ ਨਾਲ ਮਿਲਾ ਦਈਏ, ਕਿਉਂਕਿ ਤੁਹਾਡੀ ਬਦੌਲਤ ਹੀ ਬਾਈ ਆਪਾਂ ਇਹ ਕੰਮ ਸ਼ੁਰੂ ਕੀਤਾ ਸੀਗਾ।
ਹਾਂਜੀ ਹਾਂਜੀ। ਬਦੌਲਤ ਤਾਂ ਜੀ ਪ੍ਰਮਾਤਮਾ ਦੀ ਹੈ, ਜੇ ਉਹ ਮਿਹਰ ਕਰਦੇ ਆ।
ਹਾਂ, ਤੇ ਬਾਈ ਜੀ ਤੁਹਾਡਾ ਪਹਿਲਾਂ ਤਾਂ ਤਜਰਬਾ ਸ਼ੇਅਰ ਕਰੋ, ਜਿਵੇਂ ਹੁਣ ਸੋਲਾਂ ਸਤਾਰਾਂ ਸਾਲ ਹੋ ਗਏ ਬਾਈ ਹਨਾ ਇਸ ਕੰਮ ਇਹ ਕੰਮ ਕਰਦੇ ਰਹੇ ਆ ਤੁਸੀਂ ਹਨਾ ਉੱਥੇ ਬੀਕਾਨੇਰ ਜਾਂਦਿਆਂ ਨੂੰ।
ਹਾਂਜੀ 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 ਹਾਂਜੀ।
ਤੇ ਬਾਈ ਜੀ ਇਹ ਹੈ ਕਿ ਕੁਆਲਿਟੀ ਬਾਰੇ ਬਾਕੀ ਦਾ ਭਰਾ ਹੀ ਆਪਣੇ ਦੱਸ ਦਿੰਦੇ ਆ ਵਰਤ ਕੇ ਹਨਾ, ਰਿਪੀਟ ਗਾਹਕ ਹੁੰਦਾ ਆਪਣੀ ਮਾਲਕ ਦੀ ਕਿਰਪਾ ਨਾਲ। ਤੇ ਇੱਥੋਂ ਦਾ ਤੇ ਉੱਥੋਂ ਦਾ ਅੰਤਰ ਕਾਰਨ ਕੀ ਆ ਬਾਈ?
ਉੱਥੋਂ ਦਾ ਜੀ ਇੱਕ ਤਾਂ ਉਹਨਾਂ ਦੇ ਕੋਲੇ ਬੰਦਿਆਂ ਕੋਲੇ ਜਦੋਂ ਪਾਣੀ ਦੀ ਕਮੀ ਹੈ ਕਿ ਫਸਲ ਉਸ ਤਰੀਕੇ ਨਾਲ ਹੀ ਪਾਲਦੇ ਆ ਜਿਵੇਂ ਬਾਰਿਸ਼ ਤੇ ਫਸਲ ਪਲਦੀ ਹੈ ਇਕੱਲੀ।
ਜਿਵੇਂ ਆਪਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਬਾਈ ਹਨਾ, ਖੇਤੀ ਕਰਮਾ ਸੇਤੀ।
ਹਾਂ ਵੀ ਕਰਮਾ ਸੇਤੀ ਉਹ ਚੀਜ਼ ਹੈ।
ਹਾਂ, ਤੇ ਬਾਕੀ ਮੇਰੇ ਹਿਸਾਬ ਨਾਲ ਜ਼ਮੀਨ ਖਾਲੀ ਵੀ ਛੱਡਦੇ ਆ ਹਨਾ
ਬਾਕੀ ਖਾਲੀ ਉਹ ਛੇ ਮਹੀਨਿਆਂ ਬਾਅਦ ਵਾਹਣ ਨੂੰ ਬੀਜਦੇ ਆ, ਛੇ ਮਹੀਨੇ ਖਾਲੀ ਹੈ, ਕਿਉਂਕਿ ਉਹ ਜਦੋਂ ਵਾਹਣ ਦਮ ਲੈ ਗਿਆ ਉਹਦੇ ਵਿੱਚ ਫਸਲ ਆਟੋਮੈਟਿਕ ਹੀ ਦੁੱਗਣੀ ਹੋਣੀ।
ਜੀ ਬਾਈ ਜੀ। ਹਾਂਜੀ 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 ਹਾਂਜੀ
ਠੀਕ ਹੈ। ਦੂਜੇ ਨੰਬਰ ਤੇ ਉਹਨਾਂ ਉਹ ਲੋਕ ਇਮਾਨਦਾਰ ਬਹੁਤ ਹੈ ਕਿ ਜਿਵੇਂ ਉਹਨਾਂ ਨੂੰ ਆਖਤਾ ਬਸ ਉਹਨੂੰ ਆਖਦੇ ਹੁਣ ਇੱਥੋਂ ਜਾ ਕੇ ਆਖਦੀ ਦਾ ਵੀ ਕੁਆਲਿਟੀ ਸਾਨੂੰ ਸਹੀ ਦੇ ਦਿਓ, ਉਹਨਾਂ ਬੰਦਿਆਂ ਨੇ ਕੁਆਲਿਟੀ ਸਹੀ ਦੇਣੀ।
ਹਾਂਜੀ ਜੀ ਜੀ।
ਜੋ ਵਿੱਚ ਕੋਈ ਹੁਣ ਕਈ ਵਾਰੀ ਕੀ ਹੁੰਦਾ ਕਿ ਵਿੱਚ ਆਪਣੇ ਗੰਦ ਮੰਦ ਰਲਾਉਂਦੇ ਆ, ਉਹਨਾਂ ਨੇ ਉਹ ਨਹੀਂ ਰਲਾਉਣਾ ਬਿਲਕੁਲ ਵੀ
ਅ ਬਾਈ ਇੱਕ ਆਪਣੇ ਕਈ ਭਰਾਵਾਂ ਦੇ ਮਨ 'ਚ ਸ਼ਾਇਦ ਇਹ ਸ਼ਿਕਵਾ ਰੱਖ ਲਓ ਜਾਂ ਵਹਿਮ ਰੱਖ ਲਓ ਹਨਾ, ਉਹ ਕਹਿੰਦੇ ਕਿ ਖਣੀ ਉੱਥੇ ਸਸਤਾ ਮਿਲਦਾ ਹੋਊਗਾ। ਸਸਤਾ ਤਾਂ ਬਾਈ ਤੁਹਾਨੂੰ ਪਤਾ ਹੀ ਹੈ ਨਾ, ਸਸਤਾ ਕਦੇ ਨਹੀਂ।
ਨਹੀਂ।
ਹਾਂ
ਸਸਤਾ ਜਾਂ ਤਾਂ ਜੀ ਜਿਹੜੀ ਹੋਲਸੇਲ ਹੈ, ਹੋਲਸੇਲ ਤਾਂ ਤੁਸੀਂ ਇੱਥੋਂ ਲੈ ਲਓ ਚਾਹੇ ਪੰਜ ਸੌ ਕਿਲੋਮੀਟਰ ਤੋਂ ਲੈ ਲਓ, ਹੋਲ ਹੋਲਸੇਲ ਰੇਟ ਹੀ ਲੱਗਣਾ।
ਹਾਂ ਹਾਂ, ਕੁਆਲਿਟੀ ਦਾ ਅੰਤਰ ਜ਼ਰੂਰ ਆ।
ਕੁਆਲਿਟੀ ਦਾ ਜ਼ਰੂਰ ਹੈ, ਕਿਉਂਕਿ ਹੁਣ ਜਿਹੜੀ ਇੱਥੇ ਮੂੰਗੀ ਆਪਣੇ ਹੁਣ ਜਿਵੇਂ ਆ ਵਾਹਣਾਂ ਦੇ ਵਿੱਚ ਬੀਜੀ ਜਾਂਦੇ ਆ ਝੋਨੇ ਵਾਲੇ ਵਾਹਣਾਂ 'ਚ, ਉਹ ਮੂੰਗੀ ਆਪਣੀ ਮੂੰਗੀ ਆ ਗਈ, ਉਹਨਾਂ ਦੀ ਬਰਾਨੀ ਵਾਹਣਾਂ ਦੀ ਆ ਗਈ।
ਹਾਂਜੀ ਬਾਈ। ਹਾਂਜੀ ਬਾਈ, ਬਿਲਕੁਲ।
ਬਾਕੀ ਤੁਸੀਂ ਜਦੋਂ ਗਾਹਕ ਅਗਲਾ ਲੈ ਕੇ ਜਾਊਗਾ, ਉਹ ਚੀਜ਼ ਨੂੰ ਖਾਊਗਾ, ਖਾ ਕੇ ਉਦੋਂ ਬਾਅਦ ਪਤਾ ਦੱਸੂਗਾ ਵੀ ਕਿਵੇਂ ਹੈ।
ਤੇ ਮੇਰੇ ਹਿਸਾਬ ਨਾਲ ਬਾਈ ਹਨਾ ਹਰੇਕ ਚੀਜ਼ ਨੂੰ ਟਾਈਮ ਵੀ ਦਿੰਦੇ ਆ ਫਸਲ ਨੂੰ, ਜਿੰਨਾ ਉਹਦਾ ਟਾਈਮ ਬਣਦਾ ਉਹਦੇ ਤੋਂ ਦੁੱਗਣਾ ਹੀ ਮੇਰੇ ਹਿਸਾਬ ਨਾਲ ਦੇ ਦਿੰਦੇ ਆ।
ਉਹਨਾਂ ਕੋਲ ਫਿਰ ਖੁੱਲ੍ਹਾ ਟਾਈਮ ਖੁੱਲ੍ਹਾ ਜੀ।
ਹਾਂ
ਹੁਣ ਜੇ ਕਣਕ ਹੈਗੀ, ਉਹਨਾਂ ਦੀ ਕਣਕ ਦਾ ਤੇ ਆਪਣੀ ਕਣਕ ਦਾ ਬਹੁਤ ਵੱਟਾ ਗਾ, ਫਸਲਾਂ ਦਾ ਸਾਰੀਆਂ ਦਾ ਵੱਟਾ ਗਾ, ਦਾਲਾਂ ਸਬਜ਼ੀਆਂ ਦਾ।
ਹਾਂ, ਉਹ ਤਾਂ ਹੈਗਾ ਬਈ ਹਨਾ। ਜਿਵੇਂ ਹੁਣ ਆਪਣੇ ਆਪਣੇ ਕੀ ਹੁੰਦਾ ਕਿ ਹਨਾ, ਜਿਵੇਂ ਹੁਣ ਆਪਾਂ ਕਰਦੇ ਆ ਇੱਥੇ ਮੰਨ ਲਓ ਹਨਾ, ਆਪਣੇ ਮੰਨ ਲਓ ਜੇ ਮੂੰਗੀ ਵੀ ਬੰਦਾ ਬੀਜਦਾ, ਉਦੋਂ ਨੂੰ ਉਹਦਾ ਝੋਨੇ ਦਾ ਟਾਈਮ ਹੋ ਜਾਂਦਾ ਹਨਾ। ਪਰ ਇਹ ਹੈ ਕਿ ਉਹਨਾਂ ਦਾ ਸਿਸਟਮ ਇਹ ਹੁੰਦਾ ਕਿ ਨਾ,
ਹਾਂ, ਉਹ ਜਲਦੀ ਜਲਦੀ ਚ ਪੈਸਟੀ ਆਪਣੇ ਪੈਸਟੀਸਾਈਡ ਕਰਕੇ, ਸਪਰੇਹਾਂ ਕਰਕੇ ਮੂੰਗੀ ਨੂੰ ਸਾੜਦੇ ਆ।
ਹਾਂ,
ਉਹ ਬੰਦੇ ਜਦੋਂ ਪੱਕ ਗਈ ਪ੍ਰੋਪਰ ਉਦੋਂ ਵੱਢਦੇ ਉਹ ਚੀਜ਼, ਟਾਈਮ ਦੇ ਕੇ ਫਿਰ ਵੱਢਦੇ, ਕਿਉਂਕਿ ਉਹਨਾਂ ਕੋਲੇ ਅੱਗੇ ਸਮਾਂ ਬਹੁਤ ਜ਼ਿਆਦਾ ਹੁੰਦਾ।
ਉਦੋਂ ਉਹਨੂੰ ਟਾਈਮ ਦਿੰਦੇ ਆ ਜਿੰਨਾ ਫਸਲ ਦਾ ਟਾਈਮ ਬਣਦਾ। ਹਾਂ ਹਾਂ। ਤੇ ਦੋਸਤੋ ਹੁਣ ਬਾਈ ਜੀ ਅੱਜ ਫਿਰ ਆਪਾਂ ਸਮਾਨ ਤੁਸੀਂ ਦਿਖਾਓ, ਮੈਂ ਤਾਂ ਲੈਬ ਅੱਗੇ ਹੋ ਹੋ ਕੇ ਬਹੁਤ ਵਾਰੀ ਦਿਖਾਇਆ ਭਰਾਵਾਂ ਨੂੰ।
ਚਲੋ ਦਿਖਾ ਦਿੰਦੇ ਆ, ਆਜੋ ਜੀ।
ਅੱਜ ਲੈਬ ਬਾਰੇ, ਲੈਬ 'ਚ ਸਮਾਨ ਤੁਸੀਂ ਦਿਖਾਓ ਆਪਣੇ ਕੋਲੇ ਜਿਹੜਾ ਤੁਸੀਂ ਦਵਾ ਕੇ ਲਿਆਏ, ਪਹੁੰਚਿਆ ਸਮਾਨ ਇੱਥੇ। ਤੇ ਬਾਈ ਜੀ ਦੱਸੀ ਚੱਲਿਓ।
ਜਿਨ੍ਹਾਂ ਦੇ ਵਿੱਚੋਂ ਕਿ ਪੀਲੀ ਮੂੰਗੀ ਹੈ ਜੀ।
ਆਪਣੇ ਤੇ ਤੁਹਾਡੇ ਗੁਆਂਢੀ ਪਿੰਡ ਤੋਂ ਵੀ ਜੁੜੇ ਹੋਏ ਆ ਬਾਈ ਗੁਰਜੀਤ ਹੋਰੀ, ਤੇ ਬਾਈ ਪੰਜ ਗਰਾਈ ਤੋਂ ਵੀ ਆਪਣੇ ਨਾਲ ਜੁੜੇ ਹੋਏ ਕੱਕੜ ਸਾਹਿਬ।
ਠੀਕ ਹੈ, ਠੀਕ ਹੈ ਜੀ।
ਤੇ ਬਾਈ ਦੱਸਿਓ ਕਰਾਂ ਮੂੰਗੀ ਬਾਰੇ ਵੀ।
ਤੇ ਜਿਵੇਂ ਜੀ ਹੁਣ ਆਹ ਧੋਮੀ ਮੂੰਗੀ ਹੈ, ਠੀਕ ਹੈ, ਆਪਣੇ ਵਿੱਚ ਕੀ ਹੁੰਦਾ ਪਾਲਸ਼ ਵੱਜੀ ਹੁੰਦੀ ਹੈ, ਇਹਦੇ ਵਿੱਚ ਪਾਲਸ਼ ਨਹੀਂ ਆ, ਤੁਸੀਂ ਵਾਈਟ ਵਾਈਟ ਦੇਖ ਰਹੇ ਹੋ।
ਹਾਂਜੀ ਬਾਈ ਜੀ। ਜੀ ਜੀ
ਫਿਰ ਐਸੇ ਦੇ ਨਾਲ ਦੀ ਬਿਲਕੁਲ ਹੁਣ ਆਹ ਵੀ ਗਾਹਕ ਦੇਖ ਕੇ ਆਖੂਗਾ ਵੀ ਪੀਲੀ ਮੂੰਗੀ ਹੈ।
ਬਾਈ ਇਹਨਾਂ ਰੰਗ ਦਾ ਤਾਂ ਚਲੋ ਆਪਾਂ ਨੂੰ ਤਾਂ ਇਹ ਚੀਜ਼ ਬਾਰੇ ਪਤਾ, ਪਰ ਭਰਾ ਜਿਹੜੇ ਆਪਣੇ ਲੈਬ ਜੁੜੇ ਹੋਏ ਬਾਈ ਬੇਨਤੀ ਆ ਸਭ ਤੋਂ ਪਹਿਲਾਂ ਤੁਹਾਨੂੰ ਸਾਰੇ ਭਰਾਵਾਂ ਨੂੰ, ਤੁਹਾਨੂੰ ਜਾਣਕਾਰੀ ਅਸੀਂ ਦਵਾਂਗੇ ਹਜੇ ਦਸ ਮਿੰਟ ਹੋਰ। ਤੇ ਇਹ ਹੈ ਕਿ ਮੇਰਾ ਬਾਈ ਲੈਬ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਰਾਂ ਆਪਣੇ।
ਹਾਂ, ਹੁਣ ਜਿਵੇਂ ਆਹ ਚੀਜ਼ ਅੱਗੇ ਆਪਣੇ ਮੋਠਾਂ ਦੀ ਦਾਲ ਆਖਦੇ ਖਿਚੜੀ ਬਣਾਉਣੇ ਆ, ਉਹਨਾਂ ਨੇ ਮੋਠਾਂ ਦੇ ਉੱਪਰੋਂ ਛਿਲਕਾ ਲਾਹ ਕੇ ਉਹ ਦਾਲ ਹੈ ਇਹ।
ਹਾਂਜੀ ਬਾਈ, ਯਾਨੀ ਕਿ ਬਾਈ ਸਿਆਲਾਂ ਦੇ ਵਿੱਚ ਅੱਗੇ ਆਪਾਂ ਕਹਿੰਦੇ ਹੁੰਦੇ ਕਿ ਮੋਠ ਜਿਹੜੇ ਸਿਆਲਾਂ ਦੇ ਵਿੱਚ ਹੀ ਖਾਣ ਵਾਲੇ ਸਰਦ ਰੁੱਤ ਦੀ ਫਸਲ ਆ
ਹਾਂ, ਹੁਣ ਉਹਨਾਂ ਨੇ ਇਹ ਚੀਜ਼ ਗਰਮੀ ਦੇ ਵਿੱਚ ਖਾਣ ਵਾਲੀ ਬਣਾਤੀ, ਮੋਠਾਂ ਦੀ ਦਾਲ, ਅਖਰੋਟ ਵਾਲਾ।
ਬਾਈ, ਯਾਨੀ ਕਿ ਅਖਰੋਟ ਵਾਲਾ ਸਿਸਟਮ ਹੋ ਗਿਆ।
ਹਾਂ
ਅਖਰੋਟ ਨੂੰ ਜੇ ਭਿਉਂ ਕੇ ਖਾਜੇ ਹਨਾ ਤਾਂ ਠੰਡਾ ਹੋ ਜਾਂਦਾ ਉਹ, ਤੇ ਜੇ ਆਪਾਂ ਸਾਬਤ ਖਾਜੇ ਤਾਂ ਗਰਮ ਆ।
ਹਾਂ, ਜਿਹੜਾ ਉਹ ਗਰਮ ਹੈ।
ਤੇ ਬਾਈ ਅੱਗੇ ਵੀ ਦੱਸਿਓ ਕਰਾਂ।
ਤੇ ਉਸ ਤੋਂ ਬਾਅਦ ਆਹ ਜਿਵੇਂ ਆਪਣੀ ਮਸ ਇਹਦੀ ਮੂੰਗੀ ਦੇ ਵਿੱਚ ਪਾਉਣੇ ਆ ਮਸਰ ਹੈ, ਆਹ ਆ ਗਏ ਜੀ ਮਲਕ ਮਸਰ ਇਹਨਾਂ ਦੇ।
ਹਾਂਜੀ ਬਾਈ। ਅੱਛਾ
ਹਾਂਜੀ, ਆਹ ਹੁਣ ਤੁਸੀਂ ਆਪਦਾ ਆਪਦਾ ਫਰਕ ਦੇਖ ਲਓ ਤੁਸੀਂ, ਦੋਨਾਂ ਦੇ ਵਿੱਚ ਆਪਸ ਵਿੱਚ ਫਰਕ ਬਹੁਤ ਜ਼ਿਆਦਾ ਹੈਗਾ, ਰੰਗ ਦਾ ਵੀ ਫਰਕ ਹੈ।
ਜੀ ਬਾਈ,
ਇਹ ਮਲਕ ਮਸਰ ਹੈਗੀ।
ਸਹੀ। ਇਹਦਾ ਸ਼ਾਇਦ ਬਾਈ ਮੈਂ ਜਿੰਨਾ ਕਿ ਇਹਦੇ ਬਾਰੇ ਪੜ੍ਹਿਆ, ਇਹਦਾ ਫੇਸ ਪੈਕ ਵੀ ਬਣਦੇ ਆ।
ਹਾਂਜੀ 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 ਹਾਂਜੀ, ਕਈ ਚੀਜ਼ਾਂ ਦੇ ਕੰਮ ਆਉਂਦੇ ਆ ਇਹ।
ਹਾਂ, ਕਈ ਚੀਜ਼ਾਂ ਦੇ ਕੰਮ ਆਉਂਦੇ ਆ।
ਹਾਂਜੀ ਹਾਂਜੀ।
ਤੇ ਅੱਗੇ ਵੀ ਬਾਈ ਦਿਖਾਓ ਕਰਾਂ ਹਰੀ ਮੂੰਗੀ।
ਉਸ ਤੋਂ ਬਾਅਦ ਜੀ ਹਰੀ ਮੂੰਗੀ ਆ ਗਈ ਆਪਣੇ ਕੋਲੇ, ਤੇ ਇਸ ਤੋਂ ਬਾਅਦ ਕਾਲੇ ਮਾਂਹ ਆ ਗਏ ਆਪਣੇ।
ਹਾਂਜੀ ਹਾਂਜੀ
ਜ਼ਿਆਦੇ ਲੋਕ ਕਹਿੰਦੇ ਆ ਵੀ ਦਲੇ ਹੋਏ ਕਾਲੇ ਮਾਂਹ ਚਾਹੀਦੇ ਆ ਸਾਨੂੰ, ਉਹ ਦਲੇ ਹੋਏ ਕਾਲੇ ਮਾਂਹ ਆ ਗਏ ਆਪਣੇ ਕੋਲੇ।
ਹਾਂਜੀ ਬਾਈ। ਜੀ ਬਾਈ।
ਤੇ ਆਹ ਜਿਹੜੇ ਹੁਣ ਚਣੇ ਆ ਗਏ।
ਜੀ ਬਾਈ, ਨੇੜੇ ਕਰਕੇ ਦਿਖਾਈ ਚਲੋ ਬਾਈ ਇੱਕ ਇੱਕ ਪੈਕਟ।
ਹਾਂਜੀ ਹਾਂਜੀ, ਆਹ ਚਣੇ ਆਪਣੇ ਨਹੀਂ ਮਿਲਦੇ ਕਿਉਂਕਿ ਮੋਟੇ ਬਹੁਤ ਜ਼ਿਆਦੇ ਆ। ਆਪਣੇ ਜਿਹੜੀ ਦਾਲ ਹੁੰਦੀ ਆ ਤਕਰੀਬਨ ਇਦੋਂ ਬਰੀਕ ਹੁੰਦੀ ਹੈ, ਰੇਟ ਉਹੀ ਲਾਈ ਜਾਂਦੇ ਆ।
ਤੇ ਉਹਦੇ 'ਚ ਕਹਾਣੀ ਬਈ ਇੱਕ ਹੋਰ ਵੀ ਜ਼ਿਆਦਾਤਰ ਜਿੰਨਾ ਕਿ ਆਪਾਂ ਇਹ ਨਹੀਂ ਕਹਿੰਦੇ ਕਿ ਸਾਰੇ ਇੱਕੋ ਜਿਹੇ ਆ, ਚੰਗੇ ਇਨਸਾਨ ਵੀ ਆਪਣੇ ਪੰਜਾਬ ਦੇ ਵਿੱਚ ਬਹੁਤ ਆ, ਇਹ ਗੱਲ ਨਹੀਂ ਕਿ ਚੰਗੇ ਇਨਸਾਨ ਨਹੀਂਗੇ।
ਹਾਂਜੀ ਹਾਂਜੀ
ਕੁਝ ਕੁ ਭਰਾ ਜਿਨ੍ਹਾਂ ਨੂੰ ਸੁਭਾਅ ਹੀ ਬਣਿਆ ਹੋਇਆ ਨਾ ਆਦਤ ਵਿੱਚ ਮਿਲਾਵਟ ਕਰਨ ਦੀ, ਜ਼ਿਆਦਾਤਰ ਕੀ ਹੁੰਦਾ ਕਿ ਆਪਾਂ ਨੂੰ ਮਟਰੀ ਦਿੱਤੀ ਜਾਂਦੀ ਹੈ ਬਈ।
ਹਾਂਜੀ ਹਾਂਜੀ ਹਾਂਜੀ, ਮਟਰੀ, ਪਰ ਇਹ ਮਟਰੀ ਨਹੀਂ ਗੀ, ਇਹ ਚੀਜ਼ ਆ ਗਈ ਜਿਹੜੇ ਦਲੇ ਛੋਲੇ ਆ, ਉਹ ਚੀਜ਼ ਆ ਇਹ।
ਹਾਂ, ਤੁਸੀਂ ਦੋਸਤੋ ਦੇਖ ਸਕਦੇ ਹੋ ਕਿ ਆਹ ਵੇਖ ਲਓ ਬਾਈ ਹਨਾ, ਤੁਸੀਂ ਆਪੇ ਹੀ ਅੰਤਰ ਦੇਖ ਲਓ।
ਹਾਂਜੀ,
ਬਾਕੀ ਐਂ ਆ ਜਸਪ੍ਰੀਤ ਬਾਈ ਇੱਕ ਵਾਰੀ ਵਰਤ ਕੇ ਦੇਖਣਗੇ ਤਾਂ ਫਿਰ।
ਜਦੋਂ ਗਾਹਕ ਦੁਕਾਨ ਤੇ ਆ ਕੇ ਲੈ ਕੇ ਜਾਊਗਾ ਉਦੋਂ ਪਤਾ ਵੱਧ ਚੱਲਦਾ।
ਹਾਂ ਹਾਂਜੀ ਬਾਈ।
ਉਸ ਤੋਂ ਬਾਅਦ ਉਸ ਤੋਂ ਬਾਅਦ ਆਹ ਹਰ ਹਰ ਆ ਗਈ ਜੀ।
ਤੇ ਆਹ ਬਾਈ ਹਰ ਹਰ ਵੀ ਦਿਖਾ ਦਿਓ ਗ੍ਰਾਮ।
ਜੋ ਕਿ ਆਪਣੇ ਅਲੋਪ ਹੋ ਗਈ, ਪੁਰਾਣੇ ਬੰਦਿਆਂ ਨੂੰ ਤਾਂ ਪਤਾ ਗਾ, ਹੁਣ ਜਵਾਕਾਂ ਨੂੰ ਹਰ ਹਰ ਦਾ ਨਹੀਂ ਪਤਾ।
ਜੀ ਬਾਈ। ਹਾਂਜੀ ਬਾਈ।
ਇਹਦੀ ਵੀ ਦਾਲ ਬਣਦੀ ਆ, ਬਹੁਤ ਟੇਸਟੀ ਦਾਲ ਬਣਦੀ ਆ ਇਹਦੀ ਵੀ ਹਰ ਹਰ ਦੀ।
ਅੱਛਾ ਬਾਈ, ਪ੍ਰਤਾਪ ਸੰਧੂ ਵੀ ਜੁੜ ਚੁੱਕਿਆ ਆਪਣੇ ਨਾਲ ਇਸ ਟਾਈਮ ਬਾਈ।
ਹਾਂਜੀ। ਤੇ ਉਸ ਤੋਂ ਬਾਅਦ ਜੀ ਆਹ ਆ ਗਏ ਰਾਜਮਾ,
ਅੱਛਾ, ਇਹ ਮੇਰੇ ਹਿਸਾਬ ਨਾਲ ਬਾਈ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਆ ਗਿਆ ਇੱਥੇ, ਹਨਾ?
ਸਾਰੇ ਤਰ੍ਹਾਂ ਦੇ ਆ ਗਏ ਇਸ ਵਾਰ ਜੀ। ਆਹ ਥੋੜ੍ਹੇ ਜਿਹੇ ਬਰੀਕ ਆ ਗਏ, ਆਹ ਜਿਵੇਂ ਆਪਣੇ ਲੰਮੇ ਰਾਜਮਾ ਆਖ ਦਿੰਦੇ ਆ, ਮੋਟੇ ਆਖਦੇ ਆ, ਉਹ ਆ ਗਏ।
ਅੱਛਾ। ਹਾਂਜੀ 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 ਬਾਈ।
ਇਸ ਤੋਂ ਬਾਅਦ ਇੱਕ ਆਪਣੇ ਡਿਮਾਂਡ ਆਈ ਸੀ ਹੁਣ ਕਿ ਸਾਨੂੰ ਵਾਈਟ ਰਾਜਮਾ ਚਾਹੀਦੇ ਆ, ਇਹ ਵਾਈਟ ਰਾਜਮਾ ਵੀ ਆ ਗਏ ਜੀ ਇਸ ਵਾਰ।
ਜੀ ਬਾਈ। ਜੀ ਬਾਈ। ਜੀ।
ਤੇ ਉਸ ਤੋਂ ਬਾਅਦ ਕੀ ਸੀ, ਆਹ ਚਣੇ ਦੇਖ ਲਓ ਆਪਣੇ ਜੀ।
ਜੀ ਬਾਈ। ਬਾਈ ਇੱਕ ਗੱਲ ਮੈਂ ਹੋਰ ਦੱਸਦਾ ਤੁਹਾਡੇ ਜਰਗੇ, ਅੱਜ ਜਿਹੜੇ ਭਰਾ ਆਪਾਂ ਨੂੰ ਦੇਖ ਰਹੇ ਆ, ਕਈ ਵਾਰੀ ਹੁਣ ਦੇਖੋ ਆਪਾਂ ਇਹਦਾ ਨਾਂ ਰੱਖਿਆ ਸਿੱਖਾਂ ਵਾਲਾ ਬੀਕਾਨੇਰੀ ਹੱਟ, ਹਨਾ?
ਹਾਂਜੀ ਹਾਂਜੀ
ਹੱਟ ਸ਼ਬਦ ਕੀ ਹੈ? ਇੱਕ ਠੇਠ ਸ਼ਬਦ ਆ ਪੰਜਾਬੀ ਦਾ ਆਪਣਾ, ਠੀਕ ਆ ਬਾਈ।
ਹਾਂਜੀ
ਉਹਦੇ 'ਚ ਕੀ ਆ ਕਿ ਆਪਾਂ ਹੱਟ ਦਾ ਮਤਲਬ ਇਹ ਨਹੀਂਗਾ ਕਿ ਕੋਈ ਰੇਟ ਦੁੱਗਣੇ ਹੋਣਗੇ ਜਾਂ ਤਿੱਗਣੇ ਹੋਣਗੇ।
ਰੇਟ ਮੰਡੀ ਵਾਲੇ ਆ ਜੀ।
ਰੇਟ ਜਿਹੜੇ ਆਪਣੇ ਬਾਜ਼ਾਰ 'ਚ ਮਿਲਦੇ ਉਹੀ ਰੇਟ ਆਪਾਂ ਸਮਾਨ ਦੇ ਰਹੇ ਆ। ਇਹ ਸਰ
ਹੁਣ ਆਹ ਆਹ ਚਣੇ ਆ ਗਏ ਜੀ, ਆਹ ਬਰੀਕ ਚਣੇ ਆ ਗਏ ਵਾਈਟ ਕਾਬਲੀ ਚਣੇ ਆਪਣੇ ਜਿਹੜੇ ਆਖ ਦਿੰਦੇ ਆ।
ਕਾਬਲੀ ਚਨਾ। ਜੀ ਬਾਈ। ਜੀ ਬਾਈ।
ਆਹ ਮੋਟੇ ਚਣੇ ਆ ਗਏ।
ਜੀ ਬਾਈ।
ਹੁਣ ਕਈ ਆਹ ਪਸੰਦ ਕਰਦੇ ਆ ਬਰੀਕ, ਕਈ ਇਹਨਾਂ ਮੋਟਿਆਂ ਨੂੰ ਪਸੰਦ ਕਰਦੇ ਆ, ਉਹ ਦੋਨੇ ਤਰ੍ਹਾਂ ਦੇ ਆ ਗਏ।
ਜੀ ਬਾਈ। ਜੀ।
ਤੇ ਉਸ ਤੋਂ ਬਾਅਦ ਹਰੀ ਮੂੰਗੀ ਤੋਂ ਬਾਅਦ ਦਲੀ ਮੂੰਗੀ ਵੀ ਆ ਗਈ ਆਪਣੇ, ਕਿਉਂਕਿ ਅੱਜ ਕੱਲ੍ਹ ਇਹਦੀ ਵੀ ਡਿਮਾਂਡ ਬਹੁਤ ਆ ਰਹੀ ਹੈ,
ਜੀ ਬਾਈ, ਹਰੀ ਦਲੀ ਮੂੰਗੀ ਜਾਣੀ ਕਿ ਮੇਰੇ ਹਿਸਾਬ ਨਾਲ ਬਾਈ ਦਲੀ ਦਲੀ ਮੂੰਗੀ ਆਪਾਂ ਇਹਨੂੰ ਇਹਨੂੰ ਦੂਜੀ ਨੂੰ ਸਮਝੀ ਜਾਂਦੇ ਰਹਿੰਦੇ, ਪੀਲੀ ਮੂੰਗੀ।
ਦਲੀ ਮੂੰਗੀ। ਹਾਂਜੀ, ਨਹੀਂ ਨਹੀਂ ਉਹ ਨਹੀਂ।
ਹਾਂ
ਫਿਰ ਉਸ ਤੋਂ ਬਾਅਦ ਆਹ ਉਹਨਾਂ ਦੀ ਮਿਕਸ ਮੂੰਗੀ ਆ ਗਈ।
ਜੀ ਬਾਈ।
ਕਈ ਬੰਦੇ ਕੀ ਡਿਮਾਂਡ ਕਰਦੇ ਆ ਕਿ ਅਸੀਂ ਜੀ ਚਾ ਸਾਰੀਆਂ ਦਾਲਾਂ ਇਕੱਠੀਆਂ ਰਲਾ ਕੇ ਖਾਣੀਆਂ।
ਹਾਂ
ਉਹ ਇਹ ਜਿਹੜੀ ਇਕੱਠੀ ਰਲੀ ਹੋਈ ਦਾਲ ਹੈ, ਉਹ ਦਾਲ ਹੈ ਇਹ।
ਜੀ ਬਾਈ।
ਸਾਰੀਆਂ ਉਹਨਾਂ ਨੇ ਮਿਕਸ ਕਰਕੇ ਦਿੱਤੀਆਂ ਹੋਈਆਂ ਸਾਨੂੰ,
ਜੀ ਬਾਈ। ਤੇ ਬਾਈ ਥੱਲੇ ਜਿਹੜੇ ਚਣੇ ਪਏ ਆਪਣੇ ਕੋਲੇ, ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ।
ਉਹ ਵੀ ਦੱਸਦੇ ਆ। ਫਿਰ ਉਸ ਤੋਂ ਬਾਅਦ ਆ ਗਏ ਜੀ ਬੇਸਣ ਗੱਟੇ, ਜੋ ਕਿ ਆਪਣੇ ਇੱਥੇ ਨਹੀਂ ਮਿਲਦੇ।
ਅੱਛਾ,
ਇਹ ਤਕਰੀਬਨ ਰਾਜਸਥਾਨ ਦੀ ਖੁਰਾਕ ਹੀ ਆ, ਮੰਨੋ ਆਪਣੇ ਰਾਜਸਥਾਨ ਦੇ ਆਖਦੇ ਆ ਵੀ ਬੇਸਣ ਗੱਟੇ ਆ।
ਯਾਨੀ ਕਿ ਗਰਮੀ ਦੀ ਵੀ ਮੇਰੇ ਹਿਸਾਬ ਨਾਲ ਬਾਈ ਹਨਾ ਸਬਜ਼ੀ ਸਭ ਤੋਂ ਵਧੀਆ ਚੀਜ਼ ਹੈ।
ਗਰਮੀ ਦੇ ਬੇਸਣ ਦੇ ਜਿਵੇਂ ਆਪਾਂ ਪਕੌੜੇ ਪਕਾਉਣੇ ਆ ਜਾਂ ਉਹ ਚੀਜ਼, ਉਹ ਆ ਇਹ ਬੇਸਣ ਗੱਟੇ ਵੱਜਦੇ ਆ ਜੀ, ਮਸਾਲੇਦਾਰ।
ਹਾਂਜੀ ਬਾਈ। ਯਾਨੀ ਕਿ ਮਸਾਲੇਦਾਰ ਹੁੰਦੇ ਆ ਹਨਾ ਇਹ।
ਹਾਂਜੀ ਹਾਂਜੀ।
ਤੇ ਬਾਈ ਥੱਲੇ ਜਿਹੜੇ ਫਿਰ ਚਣੇ ਪਏ ਆਪਣੇ ਕੋਲੇ।
ਉਸ ਤੋਂ ਬਾਅਦ ਆ ਗਏ ਚਣੇ ਜੀ,
ਜੀ ਬਾਈ।
ਇਹ ਭੁੱਜੇ ਚਣੇ ਆ ਗਏ।
ਬਾਈ ਇਹਦਾ ਇੱਕ ਨਾਂ ਹੋਰ ਲੈਂਦੇ ਹੁੰਦੇ ਆ ਉੱਥੇ, ਕਿਹੜਾ ਕਹਿੰਦੇ ਹੁੰਦੇ ਮਲਾਈ ਸ਼ਾਇਦ ਕੋਈ ਇਦਾਂ ਦਾ, ਉਹਦਾ ਕੀ ਕਾਰਨ ਆ?
ਉਹ ਮਲਾਈ ਮੱਖਣ ਛੋਲੇ ਵੱਜਦੇ ਆ ਇਹ।
ਅੱਛਾ।
ਹਾਂ, ਆਖ ਤਾਂ ਆਪਣੇ ਵੀ ਮਲਾਈ ਮੱਖਣ ਦਿੰਦੇ ਆ ਆਪਣੇ, ਕਿਉਂਕਿ ਉਹ ਪੈਕਟਾਂ ਦੇ ਥੱਲੇ ਗੰਦ ਆਇਆ ਪਿਆ ਹੁੰਦਾ।
ਤੇ ਹਾਂਜੀ ਹਾਂਜੀ ਬਾਈ। ਅੱਛਾ ਅੱਛਾ।
ਇਹ ਬਿਲਕੁਲ ਸਾਫ਼ ਹੈਗੇ, ਇਸੇ ਕਰਕੇ ਮਲਾਈ ਮੱਖਣ ਵੱਜਦੇ ਆ।
ਬਾਈ
ਇਹਨਾਂ ਦੇ ਪੈਕਟ ਨੂੰ ਜਿੰਨਾ ਮਰਜ਼ੀ ਹਿਲਾ ਲਓ ਤੁਸੀਂ, ਇਹ ਚਾਰ ਚੁਫੇਰੋਂ ਕੁਆਲਿਟੀ ਇਸੇ ਤਰ੍ਹਾਂ ਦੀ ਰਹਿਣੀ ਹੈ।
ਹਾਂਜੀ ਜੀ ਬਾਈ।
ਨਹੀਂ ਤੁਸੀਂ ਨਵਾਂ ਪੈਕਟ ਲਾਓਗੇ ਕੋਈ, ਥੱਲੜੇ ਪਾਸੇ ਆਹ ਇਹਦਾ ਛਿਲਕਾ ਸਾਰਾ ਆ ਜਾਣਾ, ਇੱਥੇ ਕੋਈ ਛਿਲਕਾ ਨਹੀਂ ਆਊ ਇਸ ਤੇ।
ਜੀ ਜੀ। ਸੇ ਦੋਸਤੋ ਬੇਨਤੀ ਇਹ ਵੀ ਮੈਂ ਤੁਹਾਨੂੰ ਆਪ ਦੇ ਤੌਰ ਤੇ ਵੀ ਕਰ ਦਿੰਨਾ ਕਿ ਇਹ ਇੱਕ ਵਾਰੀ ਤੁਸੀਂ ਇੱਕ ਵਾਰੀ ਵਰਤ ਕੇ ਜ਼ਰੂਰ ਦੇਖੋ। ਆਪਣਾ ਜਿੰਨਾ ਵੀ ਸਮਾਨ ਬਾਈ ਜੀ ਆਪਣੇ ਕੋਲੇ ਪਿਆ ਹੋਇਆ, ਬਾਬੇ ਦੀ ਕਿਰਪਾ ਨਾਲ ਤੁਹਾਡੇ ਸਹਿਯੋਗ ਦੇ ਸਦਕਾ ਆਪਣਾ ਦੂਜਾ ਕੰਮ ਜਿਹੜਾ ਗ੍ਰੀਨ ਐਂਟਰਪ੍ਰਾਈਜ਼ ਦਾ ਬਾਈ, ਉਹ ਅੱਜ ਵੀ ਆਪਣਾ ਉਵੇਂ ਹੀ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ ਬਾਬੇ ਦੀ ਕਿਰਪਾ ਨਾਲ। ਇਹ ਆਪਣਾ ਸ਼ੌਂਕ ਆ ਤੇ ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਤੇ ਅਸਲੀ ਬਈ ਇਹ ਆ ਕਿ ਤੁਸੀਂ ਇੱਕ ਵਾਰੀ ਇਹਨੂੰ ਵਰਤ ਕੇ ਦੇਖੋ, ਜਿੰਨਾ ਵੀ ਸਮਾਨ ਆ ਆਪਣਾ ਉਹਦੀ ਫੁੱਲ ਗਾਰੰਟੀ ਆ, ਖੁੱਲਾ ਖਲਾਇਆ ਵਾਪਸ ਆ ਬਈ।
ਆ
ਜੇਕਰ ਤੁਹਾਨੂੰ ਨਹੀਂ ਪਸੰਦ ਆਉਂਦਾ ਤਾਂ ਤੁਸੀਂ ਵਾਪਸ ਕਰ ਸਕਦੇ ਹੋ। ਤੇ ਬਈ ਆ ਵੇਸਣ ਚੱਕ ਲਿਆ ਤੁਸੀਂ।
ਉਸ ਤੋਂ ਬਾਅਦ ਆਹ ਬੇਸਣ ਆ ਗਿਆ ਜੀ।
ਤੇ ਬਈ ਇੱਕ ਗੱਲ ਅੱਗੇ ਵੀ ਮੈਂ ਕਈ ਵਾਰੀ ਲਾਈਵ 'ਚ ਬੋਲਿਆ, ਇਹ ਵਾਈਟ ਕਾਹਤੋਂ ਆ ਬਈ, ਚਿੱਟਾ ਕਾਹਤੋਂ ਆ ਯਾਰ?
ਹਾਂਜੀ,
ਇਹ ਤਾਂ ਪੀਲਾ ਹੋਣਾ ਚਾਹੀਦਾ।
ਵਾਈਟ ਇਹਦੇ ਵਿੱਚ ਕਲਰ ਨਹੀਂ ਪਾਉਂਦੇ ਜੀ।
ਅੱਛਾ
ਆਪਣੇ ਜਿਹੜਾ ਬੇਸਣ ਆਉਂਦਾ ਉਹਦੇ ਵਿੱਚ ਹਲਦੀ ਪਾਤੀ, ਹਲਦੀ ਪਾ ਕੇ ਉਹਨੂੰ ਪੀਲਾ ਕਰ ਲੈਂਦੇ ਆ।
ਜੀ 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 ਬਾਈ
ਇਹ ਜਿਸ ਤਰ੍ਹਾਂ ਦੇ ਚਨੇ ਆ ਉਸੇ ਤਰ੍ਹਾਂ ਦੇ ਬੇਸਣ ਹੈ।
ਜੀ ਬਾਈ। ਸੋ ਦੋਸਤੋ, ਜਿਹੜੇ ਭਰਾ ਜੁੜੇ ਹੋਏ ਆ ਆਪਣੇ ਨਾਲ, ਉਹਨਾਂ ਨੂੰ ਬੇਨਤੀ ਕਿ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਆਪਣੀ ਵੀਡੀਓ ਵੱਧ ਤੋਂ ਵੱਧ।
ਉਸ ਤੋਂ ਬਾਅਦ ਆਹ ਪਕੌੜੀ ਆ ਗਈ ਬੇਸਣ ਦੀ।
ਅੱਛਾ ਬਾਈ,
ਆਪਣੇ ਕੀ ਹੁੰਦਾ, ਪੀਲੀ ਹੁੰਦੀ ਹੈ ਜ਼ਿਆਦੇ, ਇਹ ਉਹਨਾਂ ਦੀ ਸਪੈਸ਼ਲ ਬੇਸਣ ਦੀ ਪਕੌੜੀ ਹੈ,
ਹਾਂਜੀ ਬਾਈ, ਯਾਨੀ ਕਿ ਬਿਨ ਮਿਲਾਵਟ ਤੋਂ ਤਿਆਰ ਹੋਈ ਆ।
ਬਿਨਾਂ ਮਿਲਾਵਟ ਤੋਂ ਤਿਆਰ ਕੀਤੀ ਹੋਈ ਹੈ ਜੀ।
ਜੀ ਬਾਈ, ਅੱਗੇ ਚੱਲੋ ਬਾਈ ਥੋੜਾ ਕਿਰਾ ਹੁਣ ਆਪਾਂ ਇੱਧਰ ਵੀ ਦਿਖਾ ਦਈਏ।
ਹੋਰ ਵੀ ਆ ਜਾਓ। ਇਸ ਤੋਂ ਬਾਅਦ ਆ ਗਈ ਆਹ ਨਿਊਟਰੀ ਆ ਗਈ, ਕਾਲੀ ਮਿਰਚ ਆ ਗਈ ਜੀ,
ਨਿਊਟਰੀ ਆ ਗਈ ਬਾਈ। ਹਾਂਜੀ ਬਾਈ। ਅੱਛਾ
ਤੇ ਜੀਰਾ ਆ ਗਿਆ, ਠੀਕ ਹੈ।
ਜੀ ਬਾਈ।
ਉਹ ਤੋਂ ਬਾਅਦ ਬੂੰਦੀ ਆ ਗਈ ਤੇ ਸੌਂਫ ਦੇਖ ਲਓ, ਆਹ ਦੇਖੋ ਆਪਣੇ ਜੀ, ਇਹ ਵਿਦਆਊਟ ਕਲਰ ਹੈ ਸੌਂਫ।
ਜੀ ਜੀ ਬਾਈ। ਜੀ ਬਾਈ।
ਆਪਣੇ ਜਦੋਂ ਰੰਗ ਪਾ ਕੇ ਬਣਾ ਦਿੰਦੇ ਆ।
ਇੱਕ ਬਾਈ ਮੈਨੂੰ ਹੋਰ ਦੱਸਿਓ, ਜਿਵੇਂ ਆਪਣੇ ਕਹਿ ਦਿੰਦੇ ਆ ਕਈ, ਇੱਕ ਦਿਨ ਕਸਟਮਰ ਆਇਆ ਆਪਣੇ ਕੋਲੇ, ਉਹਨੇ ਸਵਾਲ ਕੀਤਾ ਮੈਨੂੰ, ਕਿਉਂਕਿ ਮੈਂ ਤਾਂ ਇਹ ਚੀਜ਼ 'ਚ ਨਵਾਂ ਬਾਈ, ਮੈਨੂੰ ਨਹੀਂ ਪਤਾ ਇਹ ਕਈ ਗੱਲਾਂ ਦਾ।
ਹਾਂਜੀ ਹਾਂਜੀ
ਹੁਣ ਮੈਨੂੰ ਮੇਰੇ ਫਿਲਟਰ ਬਾਰੇ ਜਾਂ ਇਨਵਰਟਰ ਏਸੀਆਂ ਬਾਰੇ ਪੁੱਛ ਲਓ, ਮੈਂ ਤੁਹਾਨੂੰ ਹਰੇਕ ਗੱਲ ਦਾ ਜਵਾਬ ਦੇ ਸਕਦਾ ਹਨਾ।
ਹਾਂਜੀ ਹਾਂਜੀ
ਹੁਣ ਤੁਹਾਡਾ ਸੋਲਾਂ ਸਤਾਰਾਂ ਸਾਲ ਦਾ ਤਜਰਬਾ ਹੈ ਇਸ ਚੀਜ਼ ਤੇ ਬਾਈ।
ਹਾਂਜੀ ਹਾਂਜੀ
ਹੁਣ ਉਹਦੇ ਕਸਟਮਰ ਆਇਆ, ਉਹ ਮੈਨੂੰ ਬੋਲਦਾ, ਕਹਿੰਦਾ ਯਾਰ ਸੌਂਫ ਇੱਕੋ ਜਿਹੀ ਕਾਹਤੋਂ ਨਹੀਂ,
ਇੱਕੋ ਜੀ, ਫਿਰ ਉਹ ਕਲਰ ਹੈ ਨਹੀਂ ਜੀ,
ਕਲਰ ਵੀ ਹੈ ਨਹੀਂ। ਤੇ ਮੇਰੇ ਹਿਸਾਬ ਨਾਲ ਬਾਈ ਆਪਾਂ ਜਿੱਦਾਂ ਦੀ ਹਨਾ ਖੇਤ ਚੋਂ ਆਈ ਉਦਾਂ ਦੀ ਚੀਜ਼ ਖਰੀਦ ਲਈ ਅਗਲੇ ਤੋਂ।
ਜੇ ਉਹਦੇ 'ਚ ਰੰਗ ਮਿਲਾਤਾ ਹਾਂ ਉਸੇ ਤਰ੍ਹਾਂ ਆ ਗਈ, ਪਰ ਇਹ ਹੁਣ ਇਹਦੇ ਵਿੱਚ ਕਲਰ ਹੈ ਨਹੀਂ। ਜੇ ਕਲਰ ਨਾਲ ਤਾਂ ਸਾਰੀ ਇੱਕੋ ਜਿਹੀ ਹੋ ਜੂ, ਹੁਣ ਬਿਨਾਂ ਕਲਰ ਤੋਂ ਫਿਰ ਇਹ ਤੁਹਾਨੂੰ ਪਤਾ ਹੈਗਾ ਵੀ ਜਿਵੇਂ ਇੱਕ ਹੈਗੀ ਉਸੇ ਤਰ੍ਹਾਂ ਦੀ ਹੋਣੀ ਹੈ।
ਜੀ ਬਾਈ।
ਤੇ ਉਸ ਤੋਂ ਬਾਅਦ ਆਪਣੇ ਕੋਲੇ ਜੀ ਆ ਗਈ ਮੂੰਗਫਲੀ
ਰਾਜਸਥਾਨੀ ਮੂੰਗਫਲੀ ਦੀ ਗਿਰੀ।
ਗਿਰੀ।
ਜੀ ਬਾਈ।
ਆਪਣੇ ਇਹਦੀ ਡਿਮਾਂਡ ਬਹੁਤ ਆਈ ਸੀ ਕਿ ਹੁਣ ਇਹ ਮਿਲਦੀ ਨਹੀਂ ਸਾਨੂੰ, ਹੁਣ ਇਹ ਵੀ ਅਸੀਂ ਲੈ ਕੇ ਆਏ ਆ ਇਸ ਵਾਰ,
ਜੀ ਬਾਈ ਜੀ। ਹਾਂਜੀ ਹਾਂਜੀ, ਇਹ ਜਾਣੀ ਕਿ ਸਪੈਸ਼ਲ ਆ ਜਾਣੀ ਕਿ ਮੂੰਗਫਲੀ ਗਿਰੀ।
ਸਪੈਸ਼ਲ ਹੈ। ਹਾਂ,
ਜੀ ਬਾਈ। ਤੇ ਅੱਗੇ ਬਾਈ?
ਇਸ ਤੋਂ ਬਾਅਦ ਆ ਗਈ ਜੀ ਮੇਥੀ,
ਅੱਛਾ, ਇਹਨੂੰ ਕਸਤੂਰੀ ਮੇਥੀ ਵੀ ਬੋਲ ਦਿੰਦੇ ਆ ਹਨਾ।
ਕਸਤੂਰੀ ਮੇਥੀ ਵੀ ਆ ਹੁੰਦੇ ਆ। ਤੇ ਇਹ ਜਿਹੜੀ ਮੇਥੀ ਹੈ, ਮੇਥੀ ਇਹ ਆ ਦੇਖੋ ਤੁਸੀਂ, ਜੋ ਸਬਜ਼ੀ 'ਚ ਪਾਉਂਗੇ ਉਦੋਂ ਪਤਾ ਲੱਗੂ ਵੀ ਕੀ ਚੀਜ਼ ਹੈ।
ਹਾਂਜੀ ਹਾਂਜੀ ਬਾਈ ਜੀ।
ਬਹੁਤ ਵਧੀਆ ਚੀਜ਼ ਆਈ ਹੈ ਇਹ ਵੀ ਜੀ ਮੇਥੀ।
ਜੀ। ਤੇ ਉਹਦੇ ਤੋਂ ਬਾਅਦ ਬਾਈ ਥੱਲੇ ਆਪਣੇ ਇੱਕ, ਹਾਂਜੀ ਬਾਈ,
ਤੇ ਹਲਦੀ ਮਿਰਚ ਆ ਗਈ। ਇਹ ਤੋਂ ਬਾਅਦ ਹਲਦੀ ਮਿਰਚ ਦੀ ਕੀ ਹੁੰਦੀ ਸੀ ਕਿ ਆਪਣੇ ਜੀ ਅਸੀਂ ਦੋ ਸੌ ਦੀ ਜਾਂ ਸੌ ਦੀ ਵੇਚਦੇ ਆ, ਉਹ ਕਸਟਮਰ ਆਂਦਾ ਜੀ ਥੋੜੀ ਚਾਹੀਦੀ ਆ, ਉਹਦੇ ਲਈ ਅਸੀਂ ਤੀਹ ਰੁਪਿਆਂ ਦੀ ਵੀ ਰੱਖਤੀ, ਨਿੱਕੀ ਪੈਕਿੰਗ ਕਰਤੀ ਹਲਦੀ ਦੀ ਵੀ ਮਿਰਚ ਦੀ ਜੀ।
ਪੈਕਿੰਗ। ਅੱਛਾ, ਨਿੱਕੀ ਪੈਕਿੰਗ ਆਪਾਂ ਕੀਤੀ ਹਨਾ, ਇਸੇ ਕਰਕੇ ਇਹ ਵੀ ਤੁਹਾਡਾ ਵਿਚਾਰ ਹੀ ਸੀਗਾ।
ਹਾਂ ਵੀ ਜਿੰਨੀ ਕੁ ਤੁਸੀਂ ਦੇ ਬਾਅਦ ਲੈਣੀ ਆ ਉਨੀ ਕੀ ਮਿਲ ਜੂਗੀ ਤੁਹਾਨੂੰ।
ਯਾਰ ਬਾਈ ਪਤਾ ਕੀ ਹੈ, ਕਈ ਭਰਾਵਾਂ ਦੇ ਮਨਾਂ 'ਚ ਬਾਈ ਇਹ ਹੈਗਾ, ਮਨ 'ਚ ਕਿਤੇ ਨਾ ਕਿਤੇ ਜਾ ਕੇ ਗੱਲ ਆਉਂਦੀ ਆ ਕਿ ਯਾਰ ਪਤਾ ਨਹੀਂ ਕਿੱਦਾਂ ਦਾ ਹੋਊਗਾ ਸਮਾਨ ਹਨਾ।
ਹਾਂਜੀ ਹਾਂ, ਉਹ ਤੁਸੀਂ ਵੀ ਉਹ ਥੋ ਛੋਟੀ ਪੈਕਿੰਗ ਲੈ ਕੇ ਜਾਏ।
ਇਸ ਲਈ ਤਾਂ ਹੀ ਆਪਾਂ ਕਹਿੰਦੇ ਕਿ ਕੇਰਾਂ ਬਈ ਆਓ, ਭਾਵੇਂ ਨਿੱਕੀ ਨਿੱਕੀ ਚੀਜ਼, ਥੋੜੀ ਥੋੜੀ ਚੀਜ਼ ਲਿਜਾ ਕੇ ਦੇਖੋ।
ਹੁਣ ਧਨੀਆ ਜੀ, ਧਨੀਆ ਪੀਸਿਆ ਹੋਇਆ, ਖੁਦ ਦਾ ਪਿਸਵਾਇਆ ਹੋਇਆ ਕੋਲੇ ਖੜ ਕੇ।
ਹਾਂਜੀ ਬਾਈ। ਹਾਂਜੀ ਬਾਈ। ਜੀ ਬਾਈ।
ਹੁਣ ਜਦੋਂ ਬੰਦਾ ਖੋਲੂਗਾ ਉਹ ਦੱਸੂਗਾ ਇਹਨੂੰ ਵੀ ਸਮੈਲ ਆਉਂਦੀ ਹੈ ਇਹਦੀ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਠੀਕ ਹੈ। ਉਸ ਤੋਂ ਬਾਅਦ ਬੀਕਾਨੇਰੀ ਚਾਹ ਆ ਗਈ।
ਹਾਂਜੀ।
ਇਹ ਚਾਹ ਦੇ ਵਿੱਚ ਵੀ ਅੱਧਾ ਕਿਲੋ ਕਿਲੋ ਦੀ ਪੈਕਿੰਗ ਵੀ ਹੈ, ਅੱਧਾ ਕਿਲੋ ਦੀ ਵੀ ਹੈ, ਪਾਈਆ ਦੀ ਵੀ ਹੈ।
ਪਾਈਆ ਤੱਕ ਜਾਣੀ ਕਿ। ਜੀ ਬਾਈ। ਬਾਈ ਇੱਕ ਭਰਾ ਨੇ ਸਵਾਲ ਹੋਰ ਕਰ ਦਿੰਦੇ ਆ, ਇਹ ਬੀਕਾਨੇਰ ਦਾ ਯਾਨੀ ਕਿ ਉਹਨਾਂ ਨੇ ਬ੍ਰਾਂਡ ਬਣਾਇਆ, ਪਰ ਚਾਹ ਵਗੈਰਾ ਜਿਹੜੀ ਇਹ ਪੈਦਾ ਸ਼ਾਮ ਵਗੈਰਾ ਉੱਧਰ ਹੀ ਹੁੰਦੀ ਆ, ਉੱਥੇ ਹੀ।
ਹਾਂਜੀ, ਉਹ ਲੈ ਕੇ ਉਧਰੋਂ ਆਉਂਦੇ ਆ ਜੀ, ਲਿਆ ਕੇ ਇੱਧਰ ਉਹ ਇੱਕ ਚਾਹ ਪਾਉਂਦੇ ਆ ਟੇਸਟ ਵਾਲੀ, ਇੱਕ ਕਲਰ ਵਾਲੀ, ਦੋ ਚਾਹਾਂ ਨੂੰ ਮਿਲਾ ਕੇ।
ਜੀ ਬਾਈ। ਅੱਛਾ, ਦੋ ਚਾਹਾਂ ਨੂੰ ਮਿਲਾ ਕੇ ਆਪਾਂ ਨੂੰ ਚਾਹ ਦਿੰਦੇ ਆ।
ਹੁਣ ਜਿਹੜੀ ਆਹ ਅੰਮ੍ਰਿਤ ਚਾਹ ਵਾਲੇ ਆ,
ਜੀ ਬਾਈ, ਇਹ ਉਹਨਾਂ ਦਾ ਆਪਦਾ ਯਾਨੀ ਕਿ।
ਆਹ ਦੇਖੋ ਤੁਸੀਂ। ਹਾਂਜੀ, ਰਾਧੇ ਸ਼ਾਮ ਬਿਰਜਮੋਹਨ ਹੈ, ਇਹਨਾਂ ਦੀ ਆਪਦੀ ਖੁਦ ਤਿਆਰ ਕਰਾ ਕਰਾਉਂਦੇ ਆ ਇਹ।
ਹਾਂ, Okay okay okay.
ਹਾਂ, ਬਾਕੀ ਇਹਦਾ ਰੇਟ ਹੁਣ ਆਪਣੇ ਛੇ ਸੌ ਸੱਤ ਸੌ ਰੁਪਇਆ ਚੱਲੀ ਜਾਂਦਾ, ਇਹਦਾ ਰੇਟ ਤਿੰਨ ਸੌ ਰੁਪਇਆ ਹੈਗਾ ਕਿਲੋ ਦਾ ਜੀ।
ਹਾਂਜੀ ਬਾਈ। ਅੱਛਾ ਅੱਛਾ।
ਕੋਈ ਕਿਸੇ ਨੂੰ ਅਸੀਂ ਜ਼ਿਆਦਾ ਨਹੀਂ ਲਾਉਂਦੇ।
ਹਾਂਜੀ ਹਾਂਜੀ।
ਪਾਈਆ ਲੈਣੀ ਆ ਅੱਸੀ ਰੁਪਈਆ ਦੀ ਹੈ, ਕਿਲੋ ਕਿਲੋ ਹੈ ਤਿੰਨ ਸੌ ਦੀ ਹੈ ਜੀ, ਅੱਧਾ ਕਿਲੋ ਲੈਣੀ ਹੈ ਡੇਢ ਸੌ ਦੀ ਹੈ।
ਜੀ ਬਾਈ। ਜੀ ਬਾਈ ਜੀ।
ਹਾਂਜੀ।
ਸੋ ਦੋਸਤੋ।
ਉਸ ਤੋਂ ਬਾਅਦ ਆ ਗਈ ਜੀ ਮਾਰਵਾੜੀ ਮਿਰਚ।
ਜੀ ਬਾਈ।
ਇਹ ਜਿਸ ਤਰ੍ਹਾਂ ਦੀ ਇਹਦੀ ਫੋਟੋ ਹੈ ਐਸੇ ਤਰ੍ਹਾਂ ਭਰ ਕੇ ਬਣਾਈ ਹੋਈ ਹੈ।
ਜੀ ਬਾਈ। ਅੱਛਾ ਅੱਛਾ।
ਹਾਂਜੀ, ਹੁਣ ਕਈ
ਯਾਨੀ ਕਿ ਬਾਈ ਇਹ ਉਹਦੇ ਤੋਂ ਵੀ ਹੈ ਨਾ, ਬਿਨਾਂ ਤੇਲ ਤੋਂ ਵੀ ਹੈ।
ਬਿਨਾਂ ਤੇਲਾਂ ਤੋਂ, ਬਿਨਾਂ ਕੈਮੀਕਲਾਂ ਤੋਂ, ਵੀ ਆਪਣੇ ਕੈਮੀਕਲ ਕਰਕੇ ਛੇਤੀ ਤਿਆਰ ਕਰਨ ਉਹ ਚੀਜ਼ ਨਹੀਂ।
ਜੀ ਬਾਈ। ਹਾਂਜੀ ਹਾਂਜੀ।
ਫਿਰ ਇਹਦੇ ਵਿੱਚ ਸਾਨੂੰ ਡਿਮਾਂਡ ਆਈ ਸੀ ਕਿ ਲਾਲ ਮਿਰਚ ਚਾਹੀਦੀ ਹੈ ਸਾਨੂੰ ਮਾਰਵਾੜੀ 'ਚ।
ਮਾਰਵਾੜੀ ਚ।
ਆਹ ਮਾਰਵਾੜੀ ਦੇ ਵਿੱਚ ਲਾਲ ਮਿਰਚ ਆ ਗਈ ਜੀ।
ਜੀ ਬਾਈ।
ਤੇ ਇਹ ਤੋਂ ਬਾਅਦ ਆ ਗਈ ਗਿਰੀ ਟੇਸਟੀ, ਜਿਹੜੀ ਆਪਣੇ ਆਪਾਂ ਦੁਕਾਨਾਂ ਤੋਂ ਲੈ ਕੇ ਖਾਂਦੇ ਆ ਉਹ ਚੀਜ਼।
ਜੀ ਬਾਈ।
ਹੁਣ ਕਈਆਂ ਦੀ ਡਿਮਾਂਡ ਆਈ ਸੀ ਵੀ ਸਾਨੂੰ ਇਹ ਗਿਰੀਆਂ ਲਿਆ ਕੇ ਦਿਓ,
ਸਹੀ ਮੈਨੇ ਬਾਈ, ਇਹ ਆਪਾਂ ਡਿਮਾਂਡ ਤੇ ਲਿਆਉਣੀ ਸ਼ੁਰੂ ਕੀਤੀ ਆ ਹਨਾ ਆਪਾਂ ਜਾਂ।
ਡਿਮਾਂਡ ਤੇ। ਹਾਂਜੀ। ਉਸ ਤੋਂ ਬਾਅਦ ਆਹ ਭੁਜੀਆ ਆ ਗਿਆ ਜੀ। ਹੁਣ ਅਸੀਂ ਛੋਟੀ ਪੈਕਿੰਗ ਕਰਤੀ ਵੀ ਦਸ ਰੁਪਏ ਵਾਲੀ ਲੈ ਕੇ ਗਿਰਾਂ ਖਾ ਕੇ ਦੇਖ ਲਓ।
ਅੱਛਾ। ਬਿਲਕੁਲ। ਬਾਕੀ ਐ ਆ ਭਰਾਵੋ, ਜਿਹੜੇ ਭਰਾ ਆਪਣੇ ਨਾਲ ਜੁੜੇ ਆ, ਲੈਬ ਦੇ ਵਿੱਚ ਜੁੜੇ ਜਾਂ ਆਪਾਂ ਨੂੰ ਦੇਖ ਰਹੇ ਆ, ਤੁਸੀਂ ਇੱਕ ਵਾਰੀ ਦੁਕਾਨ ਤੇ ਆ ਜਾਓ, ਤੁਹਾਨੂੰ ਭੁਜੀਆ ਅਸੀਂ ਵੈਸੇ ਹੀ ਖਵਾ ਦਾਂਗੇ, welcome ਕਰਾਂਗੇ ਤੁਹਾਡਾ।
ਤੇ ਹਾਂ, Welcome ਕਰਾਂਗੇ।
ਹਾਂ
ਤੇ ਉਸ ਤੋਂ ਬਾਅਦ ਆਹ ਬੀਕਾਨੇਰੀ ਆਲੂ ਭੁਜੀਆ ਆ ਗਿਆ ਜੀ।
ਜੀ ਬਾਈ।
ਇਹਨਾਂ ਦੀ ਬਹੁਤ ਡਿਮਾਂਡ ਕਰਦੇ ਸੀ ਕਿ ਸਾਨੂੰ ਬਰੀਕ ਭੁਜੀਆ ਲਿਆ ਲਿਆ ਕੇ ਦਿਖਾਓ।
ਬਿਲਕੁਲ ਜੀ।
ਆਹ ਦੇਖੋ, ਇਹਦੇ ਵੀ ਪੈਕਿੰਗ ਛੋਟੀ ਹੈ ਇਹ।
ਬਿਲਕੁਲ ਬਿਲਕੁਲ। ਹਾਂ
ਤੇ ਆਹ ਦੇਖੋ, ਛੋਟੀ ਪੈਕਿੰਗ ਵੀ ਕੀਤੀ ਹੋਈ ਹੈ ਇਹਦੀ ਅਸੀਂ, ਵੀ ਜਿਸ ਤਰ੍ਹਾਂ ਦਾ ਪਤਾ ਚਾਹੁੰਦਾ ਉਹ ਜੀ।
ਜੀ ਬਾਈ। ਬਾਈ ਆ ਇਧਰ ਫੁੱਲਿਆਂ ਬਾਰੇ ਵੀ ਦੱਸੋ ਮਾੜਾ ਜਿਹਾ, ਪੌਪਕੌਰਨ ਬਾਰੇ।
ਫਿਰ ਉਸ ਤੋਂ ਬਾਅਦ ਆ ਗਏ ਜੀ ਜਵਾਰ ਦੇ ਪੌਪਕੌਰਨ, ਜਿਹਨਾਂ ਨੂੰ ਜਵਾਕ ਆਪਣੇ ਫੁੱਲੇ ਵੀ ਆਖਦੇ ਪੰਜਾਬੀ ਪੌਪਕੌਰਨ, ਕਿ ਜਵਾਰ ਦੇ ਪੌਪਕੌਰਨ ਇੱਥੇ ਆਪਣੇ ਮਿਲਦੇ ਨਹੀਂ ਇਹ, ਪਰ ਅਸੀਂ ਉਧਰੋਂ ਰਾਜਸਥਾਨ ਚੋਂ ਲਿਆ ਕੇ ਗੁੜ ਲਾ ਕੇ ਇਹਨਾਂ ਨੂੰ ਤਿਆਰ ਕੀਤੇ ਹੋਏ ਆ।
ਜੀ ਬਾਈ। ਯਾਨੀ ਕਿ ਵਿੱਚ ਕਈ ਚੀਜ਼ਾਂ ਆਪਾਂ ਆਪਦੇ ਵੱਲੋਂ ਪਾ ਕੇ ਇਹਨੂੰ ਤਿਆਰ ਕੀਤਾ।
ਹਾਂ ਹਾਂ, ਪਾ ਕੇ ਤਿਆਰ ਕੀਤੀਆਂ। ਜੇ ਇਹ ਵੈਸੇ ਵੀ ਲੈਣੇ ਹੋਣ ਤਾਂ ਵੈਸੇ ਵੀ ਮਿਲ ਜਾਣਗੇ ਇਹ, ਬਿਨਾਂ ਗੁੜ ਵਾਲੇ ਵੀ।
ਠੀਕ। ਤੇ ਦੋਸਤੋ ਆਪਣੇ ਕੋਲੇ ਤਕਰੀਬਨ ਸਾਰੇ ਅਚਾਰ ਵੀ ਪਹੁੰਚੇ ਹੋਏ ਆ, ਅਚਾਰ ਵੀ ਆਪਣੇ ਕੋਲੇ ਆ ਚੁੱਕੇ ਆ, ਬੀਕਾਨੇਰੀ ਅਚਾਰ ਆ ਜਿਹੜੇ।
ਹਾਂਜੀ, ਅਚਾਰ ਦਿਖਾ ਦਿਓ।
ਤੇ ਹੁਣ ਕੱਲਾ ਕੱਲਾ ਅਸੀਂ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਅਸੀਂ ਮਸਾਂ ਸੈਟਿੰਗ ਕਰਕੇ ਹਟੇ ਆ ਸਾਰੇ ਟਿਕਾ ਕੇ।
ਹਾਂ ਹਾਂ,
ਤੇ ਜਸਪ੍ਰੀਤ ਬਾਈ, ਸਰੋਂ ਦੇ ਤੇਲ ਬਾਰੇ ਵੀ ਦੱਸ ਦਿਓ, ਜਿਹੜਾ ਪੀਲੀ ਸਰੋਂ ਦਾ ਬੀਕਾਨੇਰੀ ਆਪਾਂ ਤੇਲ ਲੈ ਕੇ ਆਉਂਦੇ ਆ।
ਪੀਲੀ ਸਰੋਂ ਦਾ ਤੇਲ ਵੀ ਹੈ, ਆਹ ਦੂਜੀ ਆਪਣੀ ਕੱਚੀ ਘਾਣੀ ਵਾਲਾ ਤੇਲ ਵੀ ਹੈ ਜੀ।
ਕੱਚੀ ਘਾਣੀ ਵਾਲਾ ਤੇਲ ਵੀ ਆਪਣੇ ਕੋਲੇ ਹੈਗਾ।
ਹਾਂਜੀ, ਇਹ
ਤੇਲ ਦੋਸਤੋ ਆਪਣੇ ਕੋਲੇ ਦੋਵਾਂ ਤਰ੍ਹਾਂ ਦਾ ਹੀ ਹੁੰਦਾ, ਤੁਸੀਂ ਕੱਚੀ ਘਾਣੀ ਦਾ ਲੈਣਾ ਚਾਹੋ ਕੱਚੀ ਘਾਣੀ ਦਾ ਵੀ ਲੈ ਸਕਦੇ ਆ, ਜੇ ਤੁਸੀਂ ਆਪਣੇ ਫਿਲਟਰ ਹੋਇਆ ਲੈਣਾ ਚਾਹੋ ਤਾਂ ਫਿਲਟਰ ਹੋਇਆ ਵੀ ਲੈ ਸਕਦੇ ਆ।
ਇਹਦੇ ਵਿੱਚ ਬੰਦ ਪੈਕਿੰਗ ਵੀ ਮਿਲ ਜੂ, ਇਹ ਪੰਜ ਲੀਟਰ ਦੀ ਪੈਕਿੰਗ ਮਿਲੂਗੀ।
ਅੱਛਾ, ਪੰਜ ਲੀਟਰ 'ਚ ਵੀ ਆਪਾਂ ਨੂੰ ਮਿਲ ਜਾਂਦਾ।
ਹਾਂ, ਬੀਕਾਨੇਰ ਦੀ ਸ਼ੁੱਧ, ਇਹ ਰਾਮਦੇਵ ਦੀ ਵੱਜਦੀ ਹੈਗੀ, ਉਹਨਾਂ ਦਾ ਸ਼ੁੱਧ ਤੇਲ ਹੈ ਬੀਕਾਨੇਰ ਦਾ।
ਓਕੇ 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 ਓਕੇ
ਹਾਂਜੀ, ਆਹ ਦਿਖਾ ਦਿਓ, can ਪਏ ਆ। ਤੁਸੀਂ ਪੰਜ ਲੀਟਰ the can ਮੰਗਾਉਣਾ ਚਾਹੋ, ਪੰਜ ਲੀਟਰ ਲੀਟਰ the can ਵੀ ਮਿਲੂਗਾ।
ਹਾਂਜੀ ਹਾਂਜੀ ਬਾਈ। ਤੇ ਜਸਪ੍ਰੀਤ, ਫਿਰ ਅੱਜ ਜਿਹੜਾ ਤੁਸੀਂ ਇੱਕ ਆਫਰ ਦੇ ਰਹੇ ਸੀ ਮੇਰੇ ਕੋਲੇ ਬੈਠੇ ਇੱਥੇ ਆਨਲਾਈਨ ਵਾਲਾ ਸਮਾਨ ਦਾ, ਤੇ ਉਹ ਕਿਵੇਂ ਸੀ, ਕੀ ਸ਼ਰਤ ਰੱਖੀ ਕਿ ਦੋ ਹਜ਼ਾਰ ਰੁਪਏ ਤੱਕ ਜਿਹੜਾ?
ਹਾਂਜੀ ਹਾਂਜੀ ਹਾਂਜੀ, ਉਹ ਦੋ ਹਜ਼ਾਰ ਰੁਪਏ ਤੱਕ ਜੇ ਕਿਸੇ ਨੇ ਸਮਾਨ ਮੰਗਵਾਉਣਾ, ਦਾਲਾਂ ਹੋਊਗਾ ਸਾਰੇ ਕਾਸੇ ਦੇ ਵਿੱਚੋਂ ਜੋ ਦਿਖਾਇਆ ਗਿਆ ਤੁਹਾਨੂੰ, ਉਹ ਦੋ ਹਜ਼ਾਰ ਰੁਪਏ ਤੱਕ ਜਿੱਥੋਂ ਆਖੋਗੇ ਉਸ ਤੱਕ ਦੀ ਡਿਲੀਵਰੀ ਵੀ ਦੇਵਾਂਗੇ।
ਹਾਂਜੀ ਹਾਂਜੀ ਬਾਈ, ਯਾਨੀ ਕਿ ਪੈਂਤੀ ਕਿਲੋਮੀਟਰ ਤੱਕ ਡਿਲੀਵਰੀ ਦੇਵਾਂਗੇ। ਜੇਕਰ ਉਹਦੇ ਤੋਂ ਉੱਪਰ ਕੋਈ ਆਉਂਦਾ ਬਾਈ ਹਨਾ, ਆਰਡਰ ਦੂਰ ਦਾ ਹੁੰਦਾ, ਤਾਂ ਜਿੰਨਾ ਵੀ ਟਰਾਂਸਪੋਰਟ ਖਰਚਾ ਹੋਊਗਾ ਤੁਹਾਨੂੰ ਉਹ ਐਕਸਟਰਾ ਦੇਣਾ ਪਊਗਾ ਉਹਦਾ।
ਹਾਂ ਹਾਂ, ਉਹ ਐਕਸਟਰਾ ਦੇਣਾ ਪਊਗਾ ਉਹ।
ਹਾਂ, ਉਹ ਚਾਹੇ ਤੁਸੀਂ ਕੋਰੀਅਰ ਕਰਵਾ ਲਿਓ, ਚਾਹੇ ਟਰਾਂਸਪੋਰਟ ਰਾਹੀਂ ਮੰਗਵਾ ਲਿਓ।
ਹਾਂ, ਕੋਰੀਅਰ। ਹਾਂ ਹਾਂ।
ਤੇ ਦੋਸਤੋ, ਆਪਣੇ ਕੋਲੇ ਗੁੜ ਤੇ ਸ਼ੱਕਰ ਵੀ ਪਹੁੰਚਿਆ ਹੋਇਆ ਇਸ ਟਾਈਮ। ਤੇ ਬੇਨਤੀ ਇਹ ਆ ਕਿ ਤੁਹਾਡੇ ਪਿਆਰ ਸਤਿਕਾਰ ਦਾ ਸਦਕੇ ਬਈ ਆਪਣਾ ਇਹ ਹੈ ਕਿ ਜਿਵੇਂ ਜਿਵੇਂ ਜਿਹੜੇ ਹਿਸਾਬ ਨਾਲ ਤੁਸੀਂ ਮਨਾਂ ਮੂੰਹ ਹੀ ਪਿਆਰ ਦੇ ਰਹੇ ਹੋ, ਤੇ ਇਹ ਹੈ ਕਿ ਅਸੀਂ ਮਾਫੀ ਚਾਹੁੰਦੇ ਉਹ ਚੀਜ਼ ਦੇ। ਕਈ ਵਾਰੀ ਸਾਡੇ ਕੋਲੇ ਸਮਾਨ ਆ, ਜਦੋਂ ਵੀ ਤੁਸੀਂ ਆਉਣਾ ਸਾਨੂੰ ਫੋਨ ਕਰਕੇ ਜ਼ਰੂਰ ਆਇਆ ਕਰੋ। ਕਈ ਵਾਰੀ ਕੀ ਹੁੰਦਾ ਕਿ ਦੁਪਹਿਰੇ ਲੰਚ ਟਾਈਮ ਅਸੀਂ ਘਰੇ ਰੋਟੀ ਖਾਣ ਚਲੇ ਜਾਂਦੇ ਆ, ਜਾਂ ਮੰਨ ਲਓ ਇੱਥੇ ਕੀ ਹੁੰਦਾ ਕਿ ਸਮਾਨ ਆਪਣੇ ਕੋਲ ਜਦੋਂ ਆਉਂਦਾ ਭਰਾ ਲੈ ਜਾਂਦੇ ਨਾਲ ਦੀ ਨਾਲ ਹੀ। ਤੇ ਇਹ ਹੈ ਕਿ ਅਸੀਂ ਇਹ ਹੈ ਕਿ ਇਹਦੇ ਚੋਂ ਕਮਾਈ ਸਿਰਫ ਵੀਹ ਪਰਸੈਂਟ ਕਰਦੇ ਹਾਂ ਆਪਦੀ, ਅਸੀਂ ਸ਼ੌਂਕ ਪੂਰਾ ਕਰ ਰਹੇ ਹਾਂ ਬਾਬੇ ਨਾਨਕ ਦੀ ਕਿਰਪਾ ਨਾਲ। ਆਪਣਾ ਦੂਜਾ ਕੰਮ ਆ ਜਿਹੜਾ ਵਧੀਆ ਸੈੱਟ ਆ, ਤੇ ਤੁਹਾਡੇ ਪਿਆਰ ਸਤਿਕਾਰ ਦਾ ਸਦਕਾ ਹੀ ਆ। ਤੇ ਗੁੜ ਤੇ ਸ਼ੱਕਰ ਵੀ ਆਪਣੇ ਕੋਲੇ ਪਹੁੰਚਿਆ ਹੋਇਆ। ਤੇ ਬਾਕੀ ਇਹ ਹੈ ਕਿ ਆਪਣਾ ਚੈਨਲ ਆ ਜਿਹੜਾ Gurbinder Singh Sikhanwala YouTube ਤੇ, ਉਹਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਆਪਣਾ ਲਾਈਵ ਸਾਂਝਾ ਕਰਿਆ ਕਰੋ। ਤੇ ਬਾਕੀ ਜਿਹੜਾ ਕੋਈ ਵੀ ਭਰਾ ਆਪਣੇ ਨਾਲ ਜੁੜਨਾ ਚਾਹੁੰਦਾ, ਸੰਪਰਕ ਨੰਬਰ ਮੈਂ ਵਿੱਚ ਹੈਡਿੰਗ ਦੇ ਵੀ ਲਿਖਿਆ, ਬਾਕੀ ਮੈਂ ਤੁਹਾਨੂੰ ਨੰਬਰ ਬੋਲ ਦੇਣਾ ਸਤਾਨਵੇਂ ਸੱਤ ਅਠਾਨਵੇਂ ਜ਼ੀਰੋ ਉੱਨੀ ਬਾਨਵੇਂ। ਤੇ ਬਾਈ ਮੱਲੀ ਵੀ ਜੁੜਿਆ ਸੀ ਆਪਣੇ ਨਾਲ, ਤੇ ਫਿਰ ਪਤਾ ਨਹੀਂ ਪਾਸੇ ਚਲੇ ਗਏ, ਤੇ ਜੁੜ ਗਿਆ ਬਈ ਮੱਲੀ, ਆ ਜਾ ਮੱਲੀ ਬਾਈ, ਕੀ ਹਾਲ ਚਾਲ ਆ? ਤੇ ਇਹ ਮੱਲੀ ਮੋਬਾਈਲਾਂ ਵਾਲੇ ਬਾਈ ਆਪਣੇ ਜਿਹੜੇ ਫਰੀਦਕੋਟ ਉਹੀ ਨੇ ਭਰਾ। ਤੇ ਤੁਸੀਂ ਵੱਧ ਤੋਂ ਵੱਧ ਜਿੰਨੇ ਵੀ ਆਪਣੇ ਭਰਾ ਜੁੜੇ ਆ, ਮੈਂ ਨੰਬਰ ਬੋਲਣ ਲੱਗਾ ਸਤਾਨਵੇਂ ਸੱਤ ਅਠਾਨਵੇਂ ਜ਼ੀਰੋ ਉੱਨੀ ਬਾਨਵੇਂ। ਇੱਕ ਵਾਰੀ ਤੁਸੀਂ ਸਮਾਨ ਆਪਣਾ ਜ਼ਰੂਰ ਵਰਤ ਕੇ ਦੇਖਿਓ, ਵਰਤੋਂ ਤੋਂ ਬਾਅਦ ਤੁਹਾਨੂੰ ਰਿਜ਼ਲਟ ਆਪੇ ਦੱਸੂਗਾ। ਤੇ ਹੁਣ ਤੱਕ ਜਿੰਨੇ ਵੀ ਆਪਣੇ ਭਰਾ ਆਪਣੇ ਤੋਂ ਸਮਾਨ ਲੈ ਕੇ ਗਏ ਆ, ਕਿ ਆਪਣਾ ਸਮਾਨ ਜਿਹੜਾ ਰਿਪੀਟ ਹੀ ਹੋਇਆ ਵਾਰ-ਵਾਰ, ਤੁਹਾਡੇ ਪਿਆਰ ਸਤਿਕਾਰ ਦਾ ਸਦਕਾ ਹੀ ਆ। ਤੇ ਇੱਕ ਵਾਰੀ ਬੀਕਾਨੇਰ ਦਾ ਸਮਾਨ ਜ਼ਰੂਰ ਤੁਸੀਂ ਵਰਤ ਕੇ ਦੇਖੋ, ਤੁਹਾਡੀ ਖਾਤਰ ਜਿੰਨਾ ਤੁਸੀਂ ਸਹਿਯੋਗ ਕਰੋਗੇ ਅਸੀਂ ਵੱਧ ਤੋਂ ਵੱਧ ਤੁਹਾਡੇ ਲਈ ਇੱਥੇ ਸਮਾਨ ਪਹੁੰਚਦਾ ਲੈ ਕੇ ਆਵਾਂਗੇ। ਤੇ ਬਾਕੀ ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਸ਼ਬਦ ਬੋਲਿਆ ਗਿਆ ਹੋਵੇ ਤਾਂ ਉਹਦੇ ਤੋਂ ਮਾਫੀ ਮੰਗਦੇ ਹਾਂ।
ਜਿਹੜੇ ਭਰਾਵਾਂ ਨੂੰ ਅਸੀਂ ਸਮਾਨ ਪਿਛਲੇ ਹਫ਼ਤੇ 'ਚ ਨਹੀਂ ਦੇ ਸਕੇ ਸੀ, ਉਹ ਇੱਕ ਵਾਰੀ ਸਾਡੇ ਨਾਲ ਸੰਪਰਕ ਕਰ ਲਿਓ, ਦੁਕਾਨ ਤੇ ਆ ਜਿਓ। ਸੰਡੇ ਅੱਜ ਆਪਣੀ ਇੱਕ ਵਜੇ ਤੱਕ ਦੁਕਾਨ ਓਪਨ ਆ, ਉਹਦੇ ਤੋਂ ਬਾਅਦ ਬਾਕੀ ਲਗਾਤਾਰ ਆਪਣੀ ਛੇ ਵਜੇ ਤੱਕ ਦੁਕਾਨ ਓਪਨ ਰਹਿੰਦੀ ਆ। ਤੇ ਜਿਹੜੇ ਭਰਾ ਆਪਣੇ ਨਾਲ ਜੁੜੇ ਆ ਤੇ ਬਾਕੀ ਜਿਹੜਾ ਆਪਣੇ ਤੋਂ ਸਮਾਨ ਵਰਤ ਕੇ ਗਏ ਆ, ਉਹਨਾਂ ਨਾਲ ਵੀ ਤੁਸੀਂ ਇੱਥੇ ਆਪਣੇ ਦੇਖਦੇ ਹੀ ਰਹਿੰਦੇ ਆਪਣਾ ਲੈਬ। ਤੇ ਤੁਸੀਂ ਹੋਰ ਜਿਹੜੇ ਭਰਾ ਆਉਣਾ ਚਾਹੁੰਦੇ ਆ, ਇੱਕ ਵਾਰੀ ਫੋਨ ਜ਼ਰੂਰ ਕਰ ਲਿਓ, ਸਤਾਨਵੇਂ ਸੱਤ ਅਠਾਨਵੇਂ ਜ਼ੀਰੋ ਉੱਨੀ ਬਾਨਵੇਂ। ਤੇ ਬਾਕੀ ਭਰਾ ਆਪਣਾ ਜਸਪ੍ਰੀਤ ਬਾਈ ਫਿਰ ਕਰਦੇ ਧੰਨਵਾਦ ਸਾਰੇ ਭਰਾਵਾਂ ਦਾ।
ਧੰਨਵਾਦ ਜੀ ਬਹੁਤ ਬਹੁਤ ਸਭ ਦਾ। ਤੇ
ਤੇ ਬਾਕੀ ਤੁਸੀਂ ਇੱਕ ਗੱਲ ਹੋਰ ਆ ਬਾਈ ਜੀ, ਕਈ ਵਾਰੀ ਇੱਕ ਭਰਾ ਦਾ ਸਵਾਲ ਸੀਗਾ ਮੈਨੂੰ, ਕਹਿੰਦੇ ਯਾਰ ਬਾਈ ਹੋ ਸਕਦਾ ਕਹਿੰਦਾ ਤੁਸੀਂ ਤਾਂ ਬਠਿੰਡਿਓਂ ਲਿਆ ਕੇ ਦੇ ਦਿੰਦੇ ਹੋ, ਤੇ ਉਹ ਮੇਰੇ ਹਿਸਾਬ ਨਾਲ ਆਪਣਾ ਪ੍ਰੂਫ ਸਭ ਤੋਂ ਵੱਡਾ ਆਪਣੀ ਵੀਡੀਓ ਆ।
ਨਹੀਂ ਜੀ, ਉਹ ਵੀਡੀਓ ਇਕੱਲੇ ਇਕੱਲੇ ਦਿਨ ਦੀ ਵੀਡੀਓ ਹੈ ਇਹ ਤੇ।
YouTube ਤੇ ਆਪਣੀ ਵੀਡੀਓ ਪਈ ਆ, Facebook ਤੇ ਆਪਣੀ ਵੀਡੀਓ ਪਈ ਆ।
ਹਾਂ, ਬਾਕੀ ਜਦੋਂ ਜਾਇਆ ਕਰਾਂਗੇ ਉਹ ਵੀਡੀਓ ਤੁਹਾਨੂੰ ਉਸ ਵਾਰ ਦੀ ਮਿਲਿਆ ਕਰੂਗੀ।
ਤੇ ਹਾਂ, ਮੈਂ ਕੌਰ ਬਲਜੀਤ ਭੈਣ ਜੀ ਸਵਾਲ ਕਰੀ ਜਾਂਦੇ ਥੱਲੇ ਆਪਣੇ, ਕਹਿੰਦੇ ਕਿ ਤੁਸੀਂ ਮੋਗੇ ਕਦੋਂ ਆਉਣਾ? ਮੋਗੇ ਅੱਜ ਆਉਣਾ ਸੀਗਾ, ਉਹ ਕੋਈ ਕਾਰਨਾਂ ਕਰਕੇ ਉਹ ਜਿਹੜਾ ਸਟੇਡੀਅਮ ਦੇ ਸਾਹਮਣੇ ਮੇਲਾ ਲੱਗਦਾ ਉਹ ਕੈਂਸਲ ਹੋ ਗਿਆ ਉਹਨਾਂ ਦਾ।
ਹਾਂ, ਅੱਜ ਉਹ ਮੇਲਾ ਉਹ ਕੈਂਸਲ ਹੋ ਗਿਆ, ਅਗਲੇ ਸੰਡੇ ਨੂੰ ਜ਼ਰੂਰ ਪਹੁੰਚਾਂਗੇ।
ਅਗਲੇ ਸੰਡੇ ਨੂੰ ਜ਼ਰੂਰ ਪਹੁੰਚਾਂਗੇ। ਤੇ ਬਾਕੀ ਬਈ ਮੋਗੇ ਵਾਲੇ ਭਰਾਵੋ, ਤੁਸੀਂ ਨੇੜੇ ਆ ਸਾਡੇ, ਨੇੜੇ ਜਿਹੜੇ ਭਰਾ ਜੁੜੇ ਹੋਏ ਆ, ਤੁਸੀਂ ਆਨਲਾਈਨ ਵੀ ਸਾਨੂੰ ਦੱਸ ਦਿਓ, ਅਸੀਂ ਤੁਹਾਡਾ ਸਮਾਨ ਬੱਸ ਤੇ ਪਹੁੰਚਦਾ ਕਰ ਦਾਂਗੇ।
ਹਾਂ,
ਤੇ ਜੇ ਮਿਲ ਕੇ ਉੱਥੇ ਲਓਗੇ ਤਾਂ ਬਾਹਲੀ ਵਧੀਆ ਗੱਲ ਆ, ਤੇ ਨਹੀਂ ਤਾਂ ਸਾਨੂੰ ਦੱਸ ਦਿਓ ਭਾਈ, ਆਰਡਰ ਦੇ ਦਿਓ, ਅਸੀਂ ਤੁਹਾਡਾ ਜਿਹੜਾ ਸਮਾਨ ਆ ਉੱਥੇ ਪਹੁੰਚਦਾ ਕਰ ਦਾਂਗੇ ਬੱਸ ਰਾਹੀਂ।
ਹਾਂਜੀ ਹਾਂਜੀ,
ਠੀਕ ਆ, ਤੁਹਾਡੇ ਲਈ ਕੋਈ ਖਰਚਾ ਨਹੀਂ ਪੈਂਦਾ ਟਰਾਂਸਪੋਰਟ ਦਾ ਤੁਹਾਨੂੰ।
ਹਾਂ
ਤੇ ਠੀਕ ਆ ਬਾਈ, ਹਨਾ, ਕਰੀਏ ਲਾਈਵ ਸਮਾਪਤ ਤੇ ਕਰੀਏ ਧੰਨਵਾਦ ਸਾਰੇ ਭਰਾਵਾਂ ਦਾ, ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਧੰਨਵਾਦ ਬਹੁਤ ਬਹੁਤ।
ਤੇ ਦੋਸਤੋ ਵੱਧ ਤੋਂ ਵੱਧ ਲਾਈਵ ਆਪਣਾ ਸ਼ੇਅਰ ਤੁਸੀਂ ਕਰਨਾ, ਹਨਾ। ਬਾਕੀ ਕਿਸੇ ਦੀ ਸ਼ਾਨ ਦੇ ਕੋਈ ਖਿਲਾਫ ਸ਼ਬਦ ਬੋਲਿਆ ਹੋਇਆ ਤਾਂ ਉਹ ਤੋਂ ਮਾਫੀ ਮੰਗਦੇ ਆ।
ਹਾਂਜੀ ਹਾਂਜੀ
ਸਾਡਾ ਕਿਸੇ ਨਾਲ ਕੋਈ ਵੈਰ, ਕਿਸੇ ਨਾਲ ਵਿਰੋਧ ਨਹੀਂਗਾ, ਨਾ ਕੋਈ ਸਾਡਾ, ਹਨਾ। ਅਸੀਂ ਆਪਦੇ ਤਰੀਕੇ ਨਾਲ ਕੰਮ ਕਰਦਾ, ਹਰੇਕ ਬੰਦਾ ਆਪਦੇ ਤਰੀਕੇ ਨਾਲ ਕੰਮ ਕਰਦਾ।
ਹਾਂਜੀ ਹਾਂਜੀ
ਪਰ ਇਹ ਕਿ ਜਿੰਨਾ ਸਾਡਾ ਸਮਾਨ ਆ ਵਰਤੋਂਗੇ ਤੁਸੀਂ, ਉਹਦੇ ਖੁੱਲੇ ਖਲਾਈ ਦੀ ਗਾਰੰਟੀ ਆ, ਵਾਪਸੀ ਫੁੱਲ ਆ ਜੀ।
ਹਾਂਜੀ ਹਾਂਜੀ, ਗਾਰੰਟੀ। ਹਾਂਜੀ ਹਾਂਜੀ,
ਉਹ ਕੰਮ ਨਹੀਂ ਹੋਊਗਾ ਕਿ ਜੀ ਤੁਸੀਂ ਆਪਣੇ ਜਿਹੜਾ ਤੁਹਾਡਾ ਵਰਤ ਲਿਆ, ਜਿੰਨੇ ਦਾ ਸਮਾਨ ਤੁਸੀਂ ਲੈ ਕੇ ਜਾਓਗੇ, ਠੀਕ ਆ, ਉਹਨੇ ਦਾ ਉਹਨੇ ਦਾ ਹੀ ਆਪਦਾ ਵਾਪਸ ਲੈ ਜਾਓ।
ਉਹਨੇ ਦਾ ਸਾਮਾਨ ਦੀ ਵਾਪਸੀ ਹੈ।
ਇਹ ਨਹੀਂ ਤੁਹਾਨੂੰ ਕਹਾਂਗੇ ਬਾਈ ਤੁਸੀਂ ਕਿੱਲੋ ਲੈ ਕੇ ਗਏ ਸੀਗੇ।
ਹਾਂ
ਪਹਿਲੀ ਗੱਲ ਤਾਂ ਕਦੇ ਇਦਾਂ ਦੀ ਪ੍ਰੋਬਲਮ ਆਉਂਦੀ ਨਹੀਂ ਸਾਨੂੰ।
ਹਾਂ, ਬਾਕੀ ਜੇ ਕੋਈ ਸ਼ਿਕਾਇਤ ਆ ਸਾਨੂੰ ਦੱਸੋ, ਅਸੀਂ ਵੀ ਸੁਧਾਰਾਂਗੇ।
ਹਾਂ ਹਾਂ, ਅਸੀਂ ਵੀ ਸੁਧਾਰਾਂਗੇ, ਕੁਆਲਿਟੀ ਨਾਲ ਸਮਝੌਤਾ ਅਸੀਂ ਨਹੀਂ ਕਰਦੇ।
ਸਾਨੂੰ ਵੀ ਸੁਧਾਰਨ ਦਾ ਮੌਕਾ ਅੱਗੋਂ ਮਿਲੂਗਾ ਜੇ ਤੁਸੀਂ ਦੱਸੋਗੇ।
ਤੇ ਬਾਕੀ ਇਹ ਹੈ ਕਿ ਜੇ ਕਿਸੇ ਭਰਾ ਨੇ ਘਰ ਦਾ ਘਿਓ ਲੈਣਾ ਹੋਵੇ ਤਾਂ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰ ਸਕਦਾ।
ਹਾਂ
ਅਸੀਂ ਘਰ ਦਾ ਬਣਿਆ, ਆਪਣੇ ਆਪ ਦੇ ਘਰੇ ਪਸ਼ੂ ਰੱਖੇ ਹੋਏ ਆ ਤੇ ਘਰ ਦਾ ਬਣਿਆ ਅਸੀਂ ਦੇ ਸਕਦੇ ਹਾਂ। ਬਾਕੀ ਰਹੀ ਗੱਲ ਔਰਗੈਨਿਕ ਦੀ ਬਾਈ, ਔਰਗੈਨਿਕ ਕੀ ਹੁੰਦਾ ਕਿ ਔਰਗੈਨਿਕ ਸ਼ਬਦ ਬਹੁਤ ਡੂੰਘਾ।
ਹਾਂਜੀ ਹਾਂਜੀ ਹਾਂਜੀ,
ਅੱਜ ਆਪਾਂ ਹਰੇਕ ਬੰਦਾ ਹਨਾ ਕਹਿ ਦਿੰਦਾ ਔਰਗੈਨਿਕ ਚਾਹੀਦਾ ਜੀ ਸਾਨੂੰ ਤਾਂ ਔਰਗੈਨਿਕ ਚਾਹੀਦਾ। ਔਰਗੈਨਿਕ ਸ਼ਬਦ ਬਹੁਤ ਡੂੰਘਾ, ਪਰ ਜ਼ਿਆਦਾਤਰ ਜਿਹੜੀ ਬੀਕਾਨੇਰ ਦੀ ਖੇਤੀ ਆ, ਮੇਰੇ ਹਿਸਾਬ ਨਾਲ ਖੇਤੀ ਕਰਮਾ ਸੇਤੀ ਹਜੇ ਵੀ ਉਹਨਾਂ ਦੀ ਔਰਗੈਨਿਕ ਹੀ ਆ।
ਉਹ ਔਰਗੈਨਿਕ ਨਹੀਂ ਕਹਿ ਸਕਦੇ, ਪਰ ਉਹ ਸ਼ੁੱਧ ਜ਼ਿਆਦਾ ਹੈ ਇੱਥੋਂ ਦਾ।
ਹਾਂ, ਸ਼ੁੱਧ ਜ਼ਿਆਦਾ ਇੱਥੋਂ ਨਾਲੋਂ, ਰਿਆਂ ਸਪਰੇਆਂ ਦੀ ਬਚਤ ਆ ਹਜੇ।
ਪ੍ਰਦੂਸ਼ਣ ਘੱਟ ਹੈ, ਪ੍ਰਦੂਸ਼ਣ ਘੱਟ ਹੈ।
ਹਾਂ, ਯਾਨੀ ਕਿ ਉਹਨਾਂ ਦੇ ਹਜੇ ਰਿਆਂ ਦੀ।
ਗੁੜ ਦਾ ਰੇਟ ਮੇਰੇ ਨੰਬਰ ਤੇ ਕਾਲ ਕਰ ਲਿਓ ਜੀ, ਮਜਬੂਰੀ ਆ, ਅਸੀਂ ਸਾਰੇ ਰੇਟ ਤੁਹਾਨੂੰ ਐ ਇੱਥੇ ਨਹੀਂ ਦੱਸ ਸਕਦੇ।
ਹਾਂ,
ਗੁੜ ਦਾ ਰੇਟ ਤੁਹਾਨੂੰ ਮੈਨੂੰ ਕਾਲ ਕਰ ਲਓ ਸਤਾਨਵੇਂ ਸੱਤ ਅਠਾਨਵੇਂ ਜ਼ੀਰੋ ਉੱਨੀ ਬਾਨਵੇਂ। ਬਾਜ਼ਾਰ ਵਾਲਾ ਰੇਟ ਹੀ ਮਿਲੂਗਾ ਜੀ, ਉਹ ਕੰਮ ਨਹੀਂ ਹੋਊਗਾ, ਪਰ ਇਹ ਹੈ ਕਿ ਆਪਣੀ ਚਾਹ ਫਟਣ ਦੀ ਫੁੱਲ ਗਾਰੰਟੀ ਹੋਊਗੀ। ਠੀਕ ਹੈ ਜੀ ਦੋਸਤੋ, ਬਹੁਤ ਬਹੁਤ ਧੰਨਵਾਦ।
ਚਲੋ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।